ਤੁਹਾਡੇ ਜੀਵਨ ਨੂੰ ਐਸਾ ਬਣਾਉਣਾ ਚਾਹੁੰਦੇ ਕਿ ਤੁਹਾਨੂੰ ਪਤਾ ਹੋਵੇ ਕਿ ਤੁਹਾਡੇ ਅੰਦਰ ਹੀ ਕੁਦਰਤ ਨੇ ਸ਼ਕਤੀਆਂ ਰੱਖੀਆਂ ਹੋਈਆਂ ਪਰ ਐਸੀ ਇਸਤੇਮਾਲ ਨਹੀਂ ਕਰਦੇ ਕਦੀ ਤੁਸੀਂ ਦੇਖਿਆ ਵੇ ਗੌਰ ਕੀਤੀ ਕਦੀ ਅੱਜ ਕਈ ਕਹਿੰਦੇ ਆ ਨਾ ਕਿ ਲੈ ਬਈ ਜਾਗਣ ਵਾਸਤੇ ਜਾ ਕੇ ਮੈਨੂੰ ਚਾਹ ਦਾ ਕੱਪ ਪਈਦਾ ਸਵੇਰੇ ਸਵੇਰੇ ਫਿਰ ਮੇਰੀ ਹੱਥ ਖੁੱਲਦੀ ਐ ਇਹ ਕਹਿੰਦੇ ਸਵੇਰੇ ਉੱਠ ਕੇ ਨਾ ਪਾਣੀ ਦੇ ਠੰਡੇ ਸ਼ਾਵਰ ਥੱਲੇ ਜਾਂ ਠੰਡਾ ਪਾਣੀ ਬਾਲਟੀ 'ਚ ਭਰ ਕੇ ਸਵੇਰੇ ਉੱਠ ਕੇ ਨਹਾ ਕੇ ਦੇਖੋ ਉਦੋਂ ਹੀ ਬੰਦਾ ਐਨਰਜੀਟ ਹੋ ਜਾਂਦਾ ਉਦੋਂ ਹੀ ਬੰਦੇ ਦੀ ਐਨਰਜੀ ਆ ਜਾਂਦੀ ਐ ਤੁਸੀਂ ਜਿੰਨੇ ਮਰਜ਼ੀ ਥੱਕੇ ਹੋਵੋ ਨਾ ਕਰ ਜਾਂਦੀਆਂ ਹੀ ਮੂੰਹ ਤੇ ਪਾਣੀ ਦੇ ਛਿੱਟੇ ਮਾਰੋ ਤਾਂ ਮੂੰਹ ਧੋਂਦੇ ਤੁਹਾਨੂੰ ਫਰੈਸ਼ ਫਰੈਸ਼ ਫੀਲ ਹੋਣਾ ਸ਼ੁਰੂ ਹੋ ਜਾਂਦਾ ਕਰਮ ਕੀ ਹੈ ਕਿ ਤੁਹਾਡੀ ਬਾਡੀ ਪੰਜਾਂ ਤੱਤਾਂ ਤੋਂ ਬਣੀ ਹੋਈ ਹੈ ਔਰ ਪੰਜਾਂ ਤੱਤਾਂ ਤੋਂ ਬਣੀ ਤੁਹਾਡੀ ਇਹ ਬਾਡੀ ਇਹ ਸ਼ਰੀਰ ਜਦੋਂ ਪੰਜਾਂ ਤੱਤਾਂ ਦੇ ਸੰਪਰਕ ਜਾਂਦਾ ਹੈ ਤਾਂ ਉਹਨਾਂ ਦੀ એનર્ਜੀ ਤੁਹਾਨੂੰ ਮਿਲਣੀ ਸ਼ੁਰੂ ਹੋ ਜਾਂਦੀ ਹੈ ਕਦੀ ਕਦੀ ਟਾਈਮ ਕੱਢ ਕੇ ਨੰਗੇ ਪੈਰੀ ਪ੍ਰਿਥਵੀ ਤੇ ਖੜੇ ਹੋਇਆ ਕਰੋ ਜਾਂ ਪ੍ਰਿਥਵੀ ਤੇ ਬੈਠਿਆ ਕਰੋ ਬਿਨਾ ਕੋ ਚਾਦਰ ਵਿਛਾਇਆ ਤਾਂ ਯਾਦ ਰੱਖਣਾ ਹੈ ਕਦੀ ਕਦੀ ਨਾ ਇਹ ਤੁਸੀਂ ਕਰਕੇ ਦੇਖਿਆ ਕਰੋ ਮਿੱਟੀ ਦੇ ਟੱਚ ਚ ਰਹੋ ਕਦੀ ਕਦੀ ਖੁੱਲੇ ਚ ਖੜ ਗਏ ਲੰਬੇ ਸਮਾਂ ਲਓ ਹਵਾ ਨੂੰ ਆਪਣੀ ਅੰਦਰ ਜਾਣ ਦਿਓ ਕਦੀ ਕਦੀ ਟਾਈਮ ਕੱਢ ਕੇ ਸਵੇਰ ਇਹ ਸਵੇਰੀ ਅਗਰ ਟਾਈਮ ਮਿਲੇ ਤਾਂ ਸੂਰਜ ਦੀ ਰੋਸ਼ਨੀ ਆ ਕਿਰਨਾਂ ਕਿਉਂਕਿ ਅਗਨੀ ਤੱਤ ਸਾਨੂੰ ਸੂਰਜ ਤੋਂ ਵੀ ਮਿਲਦਾ ਹੈ ਸਮਝਦੇ ਹੋ ਕਿ ਨਹੀਂ ਇਹਦੇ ਸੰਪਰਕ ਚ ਆਣ ਨਹੀਂ ਤੁਹਾਡੀ ਬਾਡੀ ਨੂੰ ਇੰਨੀ એનર્ਜੀ ਮਿਲ ਜਾਣੀ ਹੈ ਕਿ ਪੰਜਾਂ ਤੱਤਾਂ ਤੋਂ ਤੁਹਾਡੀ ਬਾਡੀ ਬਣੀ ਜਦੋਂ ਪੰਜਾਂ ਤੱਤਾਂ ਦੇ ਸੰਪਰਕ ਚ ਤੁਸੀਂ ਆ ਗਏ ਤਾਂ ਤੁਹਾਨੂੰ ਉਦੋਂ ਹੀ ਲੱਗਣਾ ਹੈ ਕਿ ਮੈਂ એનર્ਜੀ ਨਾਲ ਭਰ ਗਿਆ ਹਾਂ ਮੈਨੂੰ ਇਦਾਂ ਲੱਗਦਾ ਮੇਰੇ ਅੰਦਰ ਇੱਕ ਨਵੀਂ ਜਾਨ ਆ ਗਈ ਇਦਾਂ ਫੀਲ ਹੋਏਗਾ ਤੁਹਾਨੂੰ ਵੀ ਤਾਂ ਅੱਜ ਹੀ ਕਰਕੇ ਦੇਖਿਓ ਜਦੋਂ ਥੱਕੇ ਹਾਰੇ ਹੋਵੋਗੇ ਨਾ ਠੰਡੇ ਪਾਣੀ ਗਰਮ ਪਾਣੀ ਨਾ ਨਹੀਂ ਠੰਡੇ ਪਾਣੀ ਨਾਲ ਕੇ ਦੇਖਿਓ ਤੁਹਾਨੂੰ ਲੱਗੇਗਾ ਮੈਂ ਫਰੈਸ਼ ਹੋ ਗਿਆ ਕਿ ਜਾਨ ਜੀ ਆ ਗਈ ਮੇਰੇ ਸ਼ਰੀਰ 'ਚ ਕਿਉਂਕਿ 70% ਪਰ 70 72% ਕਹਿੰਦੇ ਨਾ ਸਾਇੰਸ ਵੀ ਕਹਿੰਦੀ ਕਿ 70 ਤੋਂ 72% ਬੰਦੇ ਅੰਦਰ ਪਾਣੀ ਹੈ ਜਦੋਂ ਪਾਣੀ ਦੇ ਸੰਪਰਕ 'ਚ ਅਸੀਂ ਹੁੰਦੇ ਆ ਤਾਂ ਫੇਰ ਪਾਣੀ ਤੋਂ એનર્ਜੀ ਸਾਨੂੰ ਮਿਲਦੀ ਹੈ ਤਾਂ ਹੀ ਤਾਂ ਕਿਤੇ ਪਾਣੀ ਵਗਦਾ ਹੋਵੇ ਕਿਤੇ ਝਰਨਾ ਡਿੱਗਦਾ ਹੋਵੇ ਕਿਤੇ ਨਦੀ ਹੋਵੇ ਉਹਦੀ ਕਲਕਲ ਦੀ ਆਵਾਜ਼ ਕਿਤੇ ਸਮੁੰਦਰ ਦੀਆਂ ਲਹਿਰਾਂ ਜਿਹੜੇ ਅੱਖਾਂ ਬੰਦ ਕਰਕੇ ਬਹਿ ਜਾਓ ਉੱਧੇ ਬੜੀ ਸ਼ਾਂਤੀ ਮਿਲਦੀ ਬੰਦੇ ਨੂੰ ਕਿਉਂਕਿ ਅੰਦਰਲੇ ਪਾਣੀ ਨਾਲ ਉਹਦਾ ਜੁੜਾਵ ਹੁੰਦਾ ਤਾਂ ਬੰਦੇ ਨੂੰ ਬੜੀ ਖੁਸ਼ੀ ਫੀਲ ਹੁੰਦੀ ਹੈ ਪਰ ਅੱਜ ਬੰਦਾ ਪਤਾ ਖੁਸ਼ੀ ਕਿੱਥੇ ਲੱਭਦਾ ਹੈ ਕਵਰੇਜ ਬੰਦ ਹੋ ਗਿਆ ਟੀਵੀ ਲਾ ਦਿਓ ਯਾਰ ਕੋਈ ਫਿਲਮ ਦੇਖਦੇ ਆ ਫਿਰ ਬਾਅਦ ਚ ਉਹ ਕਹਿੰਦਾ ਖੁਸ਼ੀ ਨਹੀਂ ਮਿਲਦੀ એનર્ਜੀ ਨਹੀਂ ਮਿਲਦੀ ਆ ਟੀਵੀਆਂ ਤੋਂ ਥੋੜੀ એનર્ਜੀ ਮਿਲਣੀ ਹੈ ਕਿਉਂਕਿ ਟੀਵੀ ਤੋਂ ਤਾਂ ਤੂੰ ਬਣਿਆ ਹੀ ਨਹੀਂ ਹੈ ਟੀਵੀ ਤੋਂ ਟੀਵੀ ਦੀ ਬਿਮਾਰੀ ਜ਼ਰੂਰ ਮ ਇਹ ਬੰਦਾ ਕਹਿੰਦਾ ਮੈਨੂੰ ਟੀਵੀ ਹੋ ਗਈ ਉਹ ਹਰ ਵੇਲੇ ਟੀਵੀ ਦੇਖਦਾ ਨਾ ਟੀਵੀ ਹੁਣੀ ਐ ਕਿਉਂਕਿ ਜੋ ਦੇਖਣਾ ਹੈ ਹੁਣਾ ਵੀ ਤਾਂ ਕਹਦੇ ਉਹ ਇਸ ਕਰਕੇ ਜੇ ਕੁਦਰਤ ਦੇ ਸੰਪਰਕ ਵਿੱਚ ਰਹਿਵਾਂਗੇ ਫਿਰ ਕੁਦਰਤ ਦੇ ਕੁਦਰਤ ਨੇਚਰ ਨੇਚਰ ਯਾਨੀ ਪਰਮਾਤਮਾ ਜੇ ਪਰਮਾਤਮਾ ਦੇ ਸੰਪਰਕ ਵਿੱਚ ਰਹਿਵਾਂਗੇ ਤਾਂ ਪਰਮਾਤਮਾ ਸਾਡੇ ਨੇੜੇ ਔਰ ਹਿਮਾਚਲ ਵਾਲੇ ਦਾ ਹੀ ਕਹਾਂਗੇ ਬੜੇ ਕਿਸਮਤ ਵਾਲੇ ਕਿਤਾ ਇਹ ਪਹਾੜਾਂ 'ਚ ਰਹਿੰਦੇ ਹੋ ਤੁਸੀਂ ਕਦੀ ਆਨੰਦ ਲੈ ਲਿਆ ਕਰੋ ਇਹਨਾਂ ਦਾ ਹਰ ਵੇਲੇ ਅੰਦਰ ਹੀ ਬੈਠੇ ਰਿਆ ਕਰੋ ਕਿਉਂਕਿ ਸਾਨੂੰ ਤਾਂ ਮੌਕਾ ਚਾਹੀਦਾ ਹੁੰਦਾ ਕਿ ਜਦੋਂ ਸਾਡੇ ਕੋਲ 5-7 ਦਿਨ ਹੁੰਦੇ ਆ ਨਾ ਮੁੰਡਿਆਂ ਨੂੰ ਕਿਹਾ ਚਲੋ ਨਿਕਲ ਜਾਈਏ ਕੁਲੂ ਮਨਾਲੀ ਚਲੋ ਨਿਕਲ ਜਾਈਏ ਕਿਤੇ ਨਾ ਪਹਾੜਾਵਲ ਜਿੱਥੇ ਜਾ ਕੇ ਉਹ ਹਰੀਆਲੀ ਦਾ ਉਹ ਗ੍ਰੀਨਰੀ ਦਾ ਆਨੰਦ ਲਈਏ ਜ਼ਰਾ ਸਮਝਣਾ ਹੁਣ ਜੇ ਬਾਹਰਲੀ ਕੰਟਰੀ ਵੀ ਅਸੀਂ ਜਾਂਦੇ ਆ ਨਾ ਤੇ ਲੋਕ ਲੱਭਦੇ ਆ ਨਾ ਕੋਈ ਅੱਛੀ ਆ ਜਗ੍ਹਾ ਦੇਖਣ ਵਾਲੀ ਅਸੀਂ ਪਹਿਲੇ ਗਿਆ ਹੁੰਦਾ ਲੱਭੋ ਕਿਤੇ ਝੜਨੇ ਹੋਣ ਕਿਤੇ ਵਾਟਰਫਾਲ ਹੋਵੇ ਕਿਤੇ ਨਾ ਜੰਗਲ ਹੋਵੇ ਕਿਤੇ ਪਹਾੜ ਇਦਾਂ ਦੇ ਹੋਣ ਕਿ ਜਿੱਥੇ ਬਹਿ ਕੇ ਮੈਡੀਟੇਸ਼ਨ ਕਰ ਸਕੀਏ ਬਹਿ ਕੇ ਆਨੰਦ ਲੈ ਸਕੀਏ ਕੁਦਰਤ ਦਾ ਹੁਣ ਜਿੱਥੇ ਅਸੀਂ ਜਾਣਾ ਹੈ ਨ ਉੱਥੇ ਉਹ ਇਹੀ ਚੀਜ਼ ਲੱਭਦੇ ਆ ਕਿ ਮਾਲਕਰ ਨੂੰ ਨੇਚਰ ਪਸੰਦ ਆਈ ਸੀ ਨੇਚਰ ਲੱਭਣੀ ਹੈ ਯਾਨੀ ਕੁਦਰਤੀ ਵਾਤਾਵਰਣ ਤਾਂ ਬੰਦਾ ਕੀ ਕਹਿੰਦਾ ਉਹ ਅਫਲਾਨਾ ਹੁਣ ਕਦੀ ਵੀ ਗੌਰ ਕਰਨਾ ਤੁਸੀਂ ਕਿ ਅਸੀਂ ਇੰਨੀਆਂ ਕੰਟਰੀਆਂ ਚ ਗਏ ਆ ਚਾਹੇ ਫਰਦ ਕਰੋ ਬੰਦਾ ਕਹਿੰਦਾ ਪੈਰਿਸ ਵਿੱਚ Eiffel Tower ਸਾਨੂੰ ਕਿਸੇ ਜਿੱਦਾਂ ਇਤਿਹਾਸਿਕ ਇਮਾਰਤ ਦਾ ਫੋਟੋ ਖਿਜਣ ਦਾ ਕੋਈ ਸ਼ੌਕ ਨਹੀਂ ਹੈ ਅਸੀਂ ਕਦੀ ਵੀ ਇੱਥੇ ਗਏ ਇੱਥੇ ਕਿ ਚਲੋ ਜਾਂ ਇੱਥੇ ਗਏ ਤਾਂ ਉਹ ਕੀ ਹੈ ਸਾਨੂੰ ਕੁਦਰਤ ਚਾਹੀਦੀ ਹੈ ਨੇਚਰ ਚਾਹੀਦਾ ਜਿੱਥੇ ਸਾਨੂੰ ਸ਼ਾਂਤੀ ਹੈ ਨਾ ਕਿਦੇ ਝਰਨਾ ਵਗਦਾ ਹੋਵੇ ਉੱਥੇ ਭਾਵੇਂ ਸਾਨੂੰ ਸਾਰਾ ਦਿਨ ਬਿਠਾ ਦਿਓ ਕਿਦੇ ਨਦੀ ਵਗਦੀ ਹੋਵੇ ਕਿਉਂਕਿ ਨੇਚਰ ਦੇ ਲਾਗੇ ਰਹਿਣ ਨਾਲ ਤਾਂ ਹੀ ਤਾਂ ਫਿਰ ਤੁਹਾਨੂੰ ਵੀ ਇਹ ਗੱਲ ਕਿਉਂ ਕਹਿ ਰਹੇ ਆ ਕਦੀ ਕਰਕੇ ਦੇਖੋ ਕੁਦਰਤ ਦੇ ਨਾਲ ਜੁੜ ਕੇ ਦੇਖੋ ਤੁਹਾਡੀਆਂ ਬਿਮਾਰੀਆਂ ਤੁਹਾਡੀਆਂ ਤਕਲੀਫਾਂ ਤੁਹਾਡੇ ਦੁੱਖ ਤਾਂ ਉੱਤੇ ਦੂਰ ਹੋਣੇ ਸ਼ੁਰੂ ਹੋ ਜਾਣਗੇ ਸਮਝਦੇ ਹੋ ਕਿ ਨਹੀਂ ਇਸ ਲਈ ਅੱਜ ਤੋਂ ਕੋਸ਼ਿਸ਼ ਕਰਨੀ ਹੈ ਕਿਉਂਕਿ ਪਰਮਾਤਮਾ ਹੈ ਕਿੱਥੇ ਇਹ ਹਰ ਛਾਇ ਦੇ ਅੰਦਰ ਹਵਾਵਾਂ ਚ ਉਹੀ ਹੈ ਕਦੀ ਉਹਦੇ ਸੰਪਰਕ ਚ ਧਾਓ ਜਲ ਅੰਦਰ ਉਹੀ ਹੈ ਹਰ ਸ਼ੈ ਅੰਦਰ ਉਹੀ ਹੈ ਉਹਦੇ ਸੰਬੰਧਕ ਜੇ ਉਹ ਤੇ ਵਿਸ਼ਵਾਸ ਰੱਖੋ ਕਿ ਮੇਰੇ ਚਾਰੋਂ ਤਰਫ ਮੇਰੇ ਅੰਦਰ ਵਾਰ ਹੈ ਹੀ ਮੇਰਾ ਮਾਲਿਕ ਤਾਂ ਜੇ ਮੇਰਾ ਮਾਲਿਕ ਹੈ ਤਾਂ ਮੈਂ ਚਿੰਤਾ ਕਿਉਂ ਕਰਨੀ ਹੈ ਫੇ ਤਾਂ ਮੇਰੇ ਜੀਵਨ 'ਚ ਜੋ ਹੋਏਗਾ ਜਾਂਦੇ ਹੋਰੀ ਅੱਛਾ ਹੋਵੇ ਫਿਰ ਕਹਿ ਦੋ ਜੋ ਹੋਏਗਾ ਬਾ ਵਿਸ਼ਵਾਸ ਰੱਖਣਾ ਆਪਣੇ ਮਾਲਿਕ ਤੇ ਇਹ ਯੁਕਤੀ ਹੈ ਜਿੱਦ ਕਬੀਰ ਸਾਹਿਬ ਕਹਿੰਦੇ ਜੀਵਨ 'ਚ ਦੁੱਖ ਬੜੇ ਸੀ ਪਰ ਗੁਰੂ ਨੇ ਯੁਕਤੀ ਦਿੱਤੀ ਕਿਉਂਕਿ ਯੁਕਤੀ ਦੇਣਾ ਹੀ ਤਾਂ ਗੁਰੂ ਦਾ ਕੰਮ ਹੁੰਦਾ ਹੈ ਤਾਂ ਹੀ ਤਾਂ ਕਹਿੰਦੇ ਨਾ ਰੂਪ ਗੁਣੀ ਕੁਲਵੰਤ ਔਰ ਜੋ ਹੋਵੇ ਤਨਵੰਦ ਕਹਿੰਦੇ ਦੁਨੀਆ ਤੇ ਚਾਹੇ ਬੰਦਾ ਜਿੰਨਾ ਮਰਜੀ ਰੂਪਵਾਨ ਹੋਵੇ ਰੂਪਵਾਨ ਤੁਸੀਂ ਸਮਝਦੇ ਹੋ ਕਿ ਸੋਹਣਾ ਤੋਂ ਸੋਹਣਾ ਹੋਵੇ ਬੰਦਾ ਕਹਿੰਦਾ ਮਿਸਟਰ ਵਰਲਡ ਹੈ ਜਾਂ ਮਿਸ ਵਰਲਡ ਹੈ ਜਾਂ ਮਿਸ ਯੂਨੀਵਰਸ ਹੈ ਜਾਂ ਮਿਸ ਮਿਸਟਰ ਯੂਨੀਵਰਸ ਹੈ ਉਹ ਕਹਿੰਦੇ ਬਾਹ ਪੂਰੀ ਦੁਨੀਆ ਦਾ ਬੰਦਾ ਸਭ ਤੋਂ ਸੋਹਣਾ ਜਾਂ ਸਭ ਤੋਂ ਸੋਹਣੀ ਉਹ ਕਹਿੰਦੇ ਜਿੰਨਾ ਮਰਜੀ ਰੂਪਵਾਨ ਹੋਵੇ ਔਰ ਜਿੰਨਾ ਮਰਜੀ ਇਨਸਾਨ ਗੁਣੀ ਹੋਵੇ ਇਹ ਇਹਨੂੰ ਆ ਵੀ ਆਂਦਾ ਹੈ ਇਹਨੂੰ ਖਾਣਾ ਬਣਾਉਣਾ ਵੀ ਆਂਦਾ ਹੈ ਇਹਨੂੰ ਆ ਵੀ ਕੰਮ ਆਂਦਾ ਹੈ ਇਹਨੂੰ ਆ ਵੀ ਕੰਮ ਆਂਦਾ ਹੈ ਇਹਨੂੰ ਗੁਣ ਕਹਿੰਦੇ ਨੇ ਅਸੀਂ ਕਿ ਲੈ ਵੀ ਜਦੋਂ ਉਹ ਕਿਤੇ ਸ਼ਾਦੀ ਹੋਵੇ ਮੁੰਡੇ ਅੰਦਰ ਗੁਣ ਕਿਹੜੇ ਮੁੰਡਾ ਕਰਦਾ ਕੀ ਹੈ ਕੁੜੀ ਅੰਦਰ ਗੁਣ ਕਿਹੜੇ ਆ ਖੂਬੀਆਂ ਜਿਹੜੀਆਂ ਕਰਦੀ ਕੀ ਹੈ ਉਹ ਵੀ ਸਲਾਈ ਦਾ ਕੰਮ ਵੀ ਕਰ ਲੈਂਦੀ ਹੈ ਅਹ ਫੇਰ ਤਾਂ ਠੀਕ ਹੈ ਨਾ ਉਹ ਆ ਵੀ ਕੰਮ ਕਰ ਲੈਂਦੀ ਹੈ ਘਰ ਦੇ ਖਾਣਾ ਹੈ ਅੱਛਾ ਫੇਰ ਠੀਕ ਹੈ ਕੁੜੀ ਗੁਣਵਾਨ ਹੈ ਗੁਣ ਕਿਹਨੂੰ ਗਿਣਦੇ ਆ ਕਿ ਕਲਾ ਆ ਕੇ ਸਾਨੂੰ ਕਿੰਨੇ ਕੰਮਾਂ ਦਾ ਗਿਆਨ ਹੈ ਹੁਣ ਇੱਥੇ ਦੱਸਿਆ ਗਿਆ ਕਿ ਰੂਪ ਗੁਣੀ ਕੁਲਵੰਤ ਕੁਲਵੰਤ ਕਹਿੰਦੇ ਕਿ ਚੰਗੇ ਕੁਲ ਦਾ ਵੀ ਹੋਵੇ ਤੇ ਬੰਦਾ ਕਹਿੰਦਾ ਚੰਗੇ ਕੁਲ ਦਾ ਹੈ ਉੱਚੀ ਜਾਤ ਦਾ ਹੈ ਔਰ ਹੋਵੇ ਧਨਵੰਤ ਔਰ ਬਿਸ਼ੱਕ ਜਿੰਨਾ ਮਰਜੀ ਧਨਵਾਨ ਹੋਵੇ ਪਰ ਦੱਸਿਆ ਗਿਆ ਹੈ ਕਿ ਰੂਪ ਵੀ ਗੁਣ ਵੀ ਧਨ ਵੀ ਉੱਚਾ ਕੁੱਲ ਵੀ ਹੋਵੇ ਪਰ ਜੇ ਇੱਕ ਚੀਜ਼ ਨਹੀਂ ਹੈ ਤਾਂ ਉਹਦੀ ਜ਼ਿੰਦਗੀ ਬੇਕਾਰ ਹੈ ਉਹ ਕਿਹੜੀ ਚੀਜ਼ ਹੈ ਪਤਾ ਕਿਹੜੀ ਚੀਜ਼ ਹੈ ਉਹਦਰ ਹੁਣ ਸਮਝ ਲਓ ਕਿ ਦੱਸਿਆ ਹੈ ਸ਼ਬਦ ਦੇ ਅੰਦਰ ਕਬੀਰ ਸਾਹਿਬ ਦੀ ਬਾਣੀ ਹੈ ਕਬੀਰ ਸਾਹਿਬ ਦੱਸਦੇ ਰੂਪ ਗੁਣੀ ਕੁਲਵੰਤ ਔਰ ਜੋ ਹੋਵੇ ਧਨਵੰਤ ਬਿਨਾ ਗੁਰੂ ਸ਼ੋਭਾ ਨਹੀਂ ਬਿਸ਼ਣਾ ਨਰਕ ਪੜੰਤ ਕਹਿੰਦੇ ਜੇ ਜੀਵਨ 'ਚ ਗੁਰੂ ਨਹੀਂ ਹੈ ਨਾ ਜੇ ਜੀਵਨ ਦੇ ਸਹੀ ਗਿਆਨ ਦੇਣ ਵਾਲਾ ਨਹੀਂ ਹੈ ਸਹੀ ਸਿੱਖਿਆ ਦੇਣ ਵਾਲਾ ਨਹੀਂ ਹੈ ਜੀਵਨ ਨੂੰ ਜੀਣ ਦੀ ਕਲਾ ਦੇਣ ਵਾਲਾ ਨਹੀਂ ਹੈ ਤਾਂ ਤੂੰ ਇਹ ਜਿੰਨਾ ਮਰਜੀ ਸੁੰਦਰ ਹੈ ਤੂੰ ਜਿੰਨਾ ਮਰਜੀ ਗੁਣੀ ਹੈ ਜਿੰਨਾ ਮਰਜੀ ਤਨਵਾਨ ਹੈ ਤੂੰ ਜਿੰਨਾ ਮਰਜੀ ਉੱਚੇ ਕੁਲ ਜਪੈਦਾ ਹੋਇਆ ਹੈ ਤੇਰੀ ਜ਼ਿੰਦਗੀ ਬੇਕਾਰ ਹੈ ਗੁਰੂ ਬਿਨਾ ਸ਼ੋਭਾ ਨਹੀਂ ਕਹਿੰਦੇ ਗੁਰੂ ਤੋਂ ਬਿਨਾ ਸ਼ੋਭਾ ਨਹੀਂ ਕਿਉਂਕਿ ਜ਼ਿੰਦਗੀ ਉਹਦੀ ਚੰਗੀ ਹੈ ਬਿਸ਼ੱਕ ਇਨਸਾਨ ਰੰਗ ਦਾ ਕਾਲਾ ਹੋ ਗਏ ਬਿਸ਼ੱਕ ਇਨਸਾਨ ਦੀ ਸ਼ਕਲ ਚੰਗੀ ਨਾ ਹੋਵੇ ਪਰ ਅਗਰ ਗੁਰੂ ਦਾ ਗਿਆਨ ਉਹਦੇ ਅੰਦਰ ਹੈ ਨਾ ਉਹਦੀ ਸਮਝ ਅੱਛੀ ਹੈ ਸਮਝ ਆਇਆ ਹੋਕ ਨਹੀਂ ਕਿਉਂਕਿ ਇਹ ਚੀਜ਼ ਬੜੀ ਸਮਝਣੀ ਹੈ ਕਿ ਗੁਨਾ ਗੁਨਾ ਨੂੰ ਜਾਂ ਧਨ ਨੂੰ ਜਿੱਦਾਂ ਹੁਣ ਬੰਦਾ ਕਵੇ ਕਿ ਆਹ ਬੰਦਾ ਨਾ ਬਾਬਰ ਚੀ ਬੜਾ ਅੱਛਾ ਹੈ ਖਾਣਾ ਬੜਾ ਅੱਛਾ ਬਣਾਉਂਦਾ ਹੈ ਹੁਣ ਖਾਣਾ ਅੱਛਾ ਬਣਾਉਂਦਾ ਹੈ ਪਰ ਅਗਰ ਘਰ ਜਾ ਕੇ ਝਗੜਾ ਲੂ ਹੋਵੇ ਪਤਨੀ ਨਾਲ ਝਗੜਾ ਕਰੀ ਜਾਵੇ ਦੂਜਿਆਂ ਨਾਲ ਗਾਲੀ ਕਰੀ ਜਾਵੇ ਤੇ ਇਹ ਕਹਿੰਦਾ ਖਾਣਾ ਤਾਂ ਵਧੀਆ ਬਣਾਉਂਦਾ ਪਰ ਆ ਯਾਰ ਆ ਵੀ ਕਰ ਰਿਹਾ ਇਹਨੂੰ ਕੋਈ ਚੰਗੀ ਸਿੱਖਿਆ ਵੀ ਦੇਣੀ ਚਾਹੀਦੀ ਹੈ ਕਿਤੇ ਖਾਣਾ ਵਧੀਆ ਬਣਾਉਂਦਾ ਹੈ ਹੁਣ ਕਈ ਵਾਰ ਹੁੰਦਾ ਕੋਈ ਟੇਲਰ ਵਧੀਆ ਹੁੰਦਾ ਕਪੜਾ ਬਹੁਤ ਵਧੀਆ ਸੀਂਦਾ ਹੈ ਪਰ ਉਹਦਾ ਸੁਭਾਅ ਬੜਾ ਮਾੜਾ ਵੀ ਹੋ ਸਕਦਾ ਹੈ ਕੋਈ ਹੋ ਸਕਦਾ ਕਟਿੰਗ ਅੱਛੀ ਕਰਦਾ ਹੋਵੇ ਪਰ ਦੂਜਿਆਂ ਨੂੰ ਗਾਲੀਆਂ ਦਿੰਦਾ ਹੋਵੇ ਕੋਈ ਹੋ ਸਕਦਾ ਹੈ ਕਿ ਘਰ ਦੇ ਵਿੱਚ ਆਹ ਕੰਮ ਅੱਛਾ ਕਰਦਾ ਹੋਵੇ ਪਰ ਉਹਦਾ ਸੁਭਾਅ ਸੋ ਕਹਿਣ ਦਾ ਮਤਲਬ ਕੀ ਹੈ ਕਿ ਗੁਣ ਜਿਹੜੇ ਹਨ ਖੂਬੀਆਂ ਉਹ ਅਲੱਗ ਚੀਜ਼ ਹੈ ਪਰ ਜੋ ਗੁਰੂ ਨੇ ਸਾਨੂੰ ਸਿਖਾਣਾ ਹੈ ਕਿ ਦੁਨੀਆ ਤੇ ਰਹਿਣ ਦੀ ਕਲਾ ਦੁਨੀਆ ਨੂੰ ਅੱਛਾ ਕਿੱਦਾਂ ਬਣਾਇਆ ਜਾਵੇ ਜੀਵਨ ਨੂੰ ਕਿੱਦਾਂ ਅੱਛਾ ਬਣਾਇਆ ਜਾਵੇ ਉਹ ਤਾਂ ਕਬੀਰ ਸਾਹਿਬ ਕਹਿੰਦੇ ਗੁਰੂ ਦੇ ਕੋਲ ਬਹਿ ਕੇ ਹੀ ਪਤਾ ਲੱਗਦਾ ਹੈ ਕਿ ਉਹ ਪਰਮਾਨੰਦ ਨੂੰ ਕਿੱਦਾਂ ਪਾਇਆ ਜਾਵੇ ਕਿਉਂਕਿ ਜੀ ਪਰਮਾਨੰਦ ਚਾਹੀਦਾ ਹੈ ਜੇ ਪਰਮਾਤਮਾ ਚਾਹੀਦਾ ਜਿਸ ਨੇ ਸਾਨੂੰ ਪੈਦਾ ਕੀਤਾ ਜ ਉਸ ਮੰਜ਼ਿਲ ਨੂੰ ਪਾਣਾ ਹੈ ਤਾਂ ਬਿਨਾਂ ਗੁਰੂ ਤੋਂ ਐਸੀ ਉਹ ਨਹੀਂ ਪਾ ਸਕਦੇ ਇਸ ਲਈ ਅੱਜ ਇਹ ਤਾਂ ਦੱਸ ਰਹੇ ਕਿਉਂਕਿ ਗੁਰੂ ਪੂਰਨਿਮਾ ਦਾ ਦਿਨ ਹੈ ਕਿ ਜੀਵਨ 'ਚ ਹੋਣਾ ਚਾਹੀਦਾ ਹੈ ਕਿ ਗੁਰੂ ਦਾ ਹੋਣਾ ਜੀਵਨ 'ਚ ਕਿੰਨਾ ਕਹਿ ਦਿਓ ਕਿਉਂਕਿ ਪਰਮਾਤਮਾ ਨੂੰ ਪਾਣ ਦੀ ਕਲਾ ਪਰਮਾਨੰਦ ਨੂੰ ਪਾਣ ਦੀ ਕਲਾ ਖੁਸ਼ੀਆਂ ਨੂੰ ਪਾਣ ਦੀ ਕਲਾ ਤੰਦਰੁਸਤੀ ਨੂੰ ਪਾਣ ਦੀ ਕਲਾ ਕਾਮਯਾਬ ਹੋਣ ਦੀ ਕਲਾ ਤਾਂ ਗੁਰੂ ਹੀ ਸਿਖਾਂਦਾ ਹੈ। ਔਰ ਇਹ ਉਦੋਂ ਹੀ ਮਿਲਦੀ ਹੈ ਜਦੋਂ ਅਸੀਂ ਗੁਰੂ ਨਾਲ ਜੁੜਦੇ ਹਾਂ ਕਿਉਂਕਿ ਗੁਰੂ ਨਾਲ ਜੁੜ ਕੇ ਹੀ ਤਾਂ ਪ੍ਰਮਾਤਮਾ ਨਾਲ ਜੁੜਦੇ ਹਾਂ। ਸਮਝ ਦਿਓ ਕਣੀ ਇਸ ਲਈ ਕਈ ਵਾਰ ਦੱਸਦੇ ਨੇ ਕਿ ਗੁਰੂ ਇੱਕ ਮਾਰਗ ਹੈ ਤਾਂ ਪ੍ਰਮਾਤਮਾ ਇਸ ਲਈ ਮਾਰਗ ਤੇ ਜਿਹੜਾ ਪੈਰ ਰੱਖਦਾ ਹੈ ਨਾ ਮੰਜ਼ਿਲ ਤੱਕ ਵੀ ਫਿਰ ਉਹੀ ਪਹੁੰਚਦਾ ਤਾਂ ਜੇ ਕੋ ਮਾਰਗ ਹੀ ਸਹੀ ਨਹੀਂ ਹੈ ਫਿਰ ਮੰਜ਼ਿਲ ਉਹਨੂੰ ਕਿੱਦਾਂ ਮਿਲੇਗੀ? ਜਵਾਬ ਦਿਓ ਸਾਡੇ। ਕਿ ਜੇ ਮਾਰਗ ਹੀ ਸਹੀ ਨਹੀਂ ਹੈ ਜੇ ਮਾਰਗ ਹੀ ਇਦਾਂ ਦਾ ਕਿ ਇੱਥੇ ਹੀ ਜਾ ਕੇ ਖਤਮ ਹੋ ਜਾਂਦਾ ਤਾਂ ਉਹਨਾਂ ਸਾਨੂੰ ਮੰਜ਼ਿਲ ਤੱਕ ਕਿੱਦਾਂ ਲੈ ਕੇ ਜਾਣਾ ਇਸ ਲਈ ਮਾਰਗ ਵੀ ਹੋ ਚਾਹੀਦਾ ਹੈ ਨਾ ਇੱਥੇ ਸਾਡੇ ਨਾਲ ਤਾਂ ਅੱਗੇ ਉਹ ਪ੍ਰਮਾਤਮਾ ਨਾਲ ਜੁੜਿਆ ਹੋਵੇ ਇਸ ਲਈ ਕਹਿੰਦਾ ਨਾ ਗੁਰੂ ਇੱਕ ਬ੍ਰਿਜ ਦੇ ਸਮਾਨ ਹੁੰਦਾ ਬ੍ਰਿਜ ਬ੍ਰਿਜ ਯਾਨੀ ਕਿ ਪੁਲ ਕਿ ਜਿਹਦਾ ਇੱਕ ਕਿਨਾਰਾ ਇੱਧਰ ਹੁੰਦਾ ਹੈ ਤਾਂ ਦੂਜਾ ਕਿਨਾਰਾ ਦੂਜੇ ਪਾਸੇ ਹੁੰਦਾ ਹੈ ਤਾਂ ਬ੍ਰਿਜ ਦਾ ਮਤਲਬ ਇਹ ਹੋ ਗਿਆ ਇੱਥੋਂ ਚਲਾਂਗੇ ਫੇਰ ਹੀ ਉੱਧਰ ਪਹੁੰਚਾਂਗੇ ਤਾਂ ਜੇ ਬ੍ਰਿਜੀ ਰਸਤੇ ਹੀ ਟੁੱਟਾ ਹੋਵੇ ਉੱਥੇ ਤੱਕ ਪਹੁੰਚ ਹੀ ਨਾ ਹੋਵੇ ਤਾਂ ਫੇਰ ਅਸੀਂ ਵੀ ਅੱਧੇ ਜਾ ਕੇ ਉੱਥੇ ਬੈਠੇ ਰਹਿਾਂਗੇ ਇਸ ਲਈ ਸਾਨੂੰ ਇਹ ਦੇਖਣਾ ਪ ਦਰਸਤਾ ਦਿਖਾਉਣ ਵਾਲਾ ਕੋਈ ਸੰਤ ਫਕੀਰ ਵੀ ਐਸਾ ਹੋਵੇ ਜਿਹੜਾ ਪੂਰਨ ਹੋਵੇ ਉੱਥੇ ਤੱਕ ਜਿਹਦੀ ਪਹੁੰਚ ਹੋਵੇ ਔਰ ਜਿਹੜਾ ਉੱਥੇ ਤੱਕ ਪਹੁੰਚਿਆ ਹੋਏਗਾ ਨਾ ਫਿਰ ਉਹ ਸਾਨੂੰ ਹਰ ਭਰਮ ਚੋਂ ਹਰ ਭੁਲੇਖੇ ਚੋਂ ਹਰ ਡਰ ਚੋਂ ਹਰ ਮੁਸ਼ਕਿਲ ਚੋਂ ਕੱਢਣ ਦੀ ਕਲਾ ਵੀ ਸਿਖਾਏਗਾ ਕਿ ਡਰਨ ਦੀ ਲੋੜ ਨਹੀਂ ਕਿਉਂਕਿ ਪਰਮ ਸ਼ਕਤੀਸ਼ਾਲੀ ਪਰਮਾਤਮਾ ਤੇਰੇ ਨਾਲ ਹੈ ਇਸ ਲਈ ਸਮਝਾਉਣ ਨੂੰ ਬਹੁਤ ਕੋਸ਼ਿਸ਼ ਹੈ ਪਰ ਫਰਿਆਦੀ ਜੀ ਵੀ ਕਾਫੀ ਹੈ ਇਸ ਲਈ ਥੋੜਾ Satsang ਨੂੰ ਆਖਲੇ ਵਚਨਾਂ ਵੱਲ ਲੈ ਕੇ ਚੱਲਦੇ ਹਾਂ ਅਗੇ ਥੋੜਾ ਜਿਹਾ ਸਮਝੀ ਇਸ ਚੀਜ਼ ਨੂੰ ਫਿਰ ਕਿ ਐਸੀ ਵੀ ਇਹੀ ਚਾਹੁੰਦੇ ਆ ਕਿ ਤੁਹਾਡੇ ਜੀਵਨ ਚ ਆਨੰਦ ਹੋਵੇ ਤੁਹਾਡੇ ਜੀਵਨ ਚ ਖੁਸ਼ੀ ਹੋਵੇ ਤੁਹਾਡੇ ਜੀਵਨ ਚ ਸ਼ਾਂਤੀ ਹੋਵੇ ਤੁਹਾਡੇ ਜੀਵਨ ਚ ਨਾ ਇਦਾਂ ਦੀ ਨਿਰੜਤਾ ਹੋਵੇ ਕਿ ਹਾਲਾਤ ਜਿੱਦਾਂ ਦੇ ਮਰਜ਼ੀ ਹੋਣ ਤੁਹਾਡੇ ਅੰਦਰ ਕੋਈ ਚਿੰਤਾ ਨਾ ਹੋਵੇ ਟੈਨਸ਼ਨ ਨਾ ਹੋਵੇ ਬਲਕਿ ਜਿੱਦਾ ਪਹਿਲਾਂ ਦੱਸਿਆ ਕਿ ਤੁਸੀਂ ਸ਼ਿਕਾਇਤ ਕਰਨ ਵਾਲੇ ਨਾ ਬਣੋ ਸ਼ੁਕਰ ਕਰਕੇ ਹੱਲ ਕਰਨ ਵਾਲੇ ਬਣੋ ਬਲੋ ਸਮਝ ਦਿਓ ਕਿ ਨਹੀਂ ਇਹਨੂੰ ਇਦਾਂ ਹੋਵੇ ਕਿ ਫਰਜ਼ ਕਰੋ ਤੁਸੀਂ ਡਾਕਟਰ ਕੋ ਗਏ ਇੱਕ ਉਦਾਹਰਨ ਦੇਣ ਲੱਗੇ ਆ ਇੱਕ ਬੰਦਾ ਡਾਕਟਰ ਕੋ ਗਿਆ ਡਾਕਟਰ ਉਹਨੂੰ ਦੱਸਦਾ ਹੈ ਉਹ ਭਾਈ ਬੜੀ ਖਤਰਨਾਕ ਬਿਮਾਰੀ ਹੈ ਤੈਨੂੰ ਕੈਂਸਰ ਹੈ ਹਾਏ ਮਰ ਗਿਆ ਡਾਕਟਰ ਸਾਹਿਬ ਅੱਛਾ ਕਿੰਨੇ ਦਿਨ ਜੀਣਾ ਹੈ ਕੀ ਬਣੂਗਾ ਮਨ ਨਾਲ ਹੀ ਰੋਣਾ ਸ਼ੁਰੂ ਨਾਲ ਹੀ ਰੋਣਾ ਸ਼ੁਰੂ ਕਰਤਾ ਹੁ ਰੋਣ ਨਾਲ ਦੁੱਖ ਵਧਣਾ ਜਾਂ ਘਟਣਾ ਟੈਨਸ਼ਨ ਲੈਣ ਨਾਲ ਦੁੱਖ ਵਧਣਾ ਜਾਂ ਘਟਣਾ ਬੰਦੇ ਦੀ ਹਿੰਮਤ ਪਤਾ ਕਿੰਨੀ ਚਾਹੀਦੀ ਹੈ ਡਾਕਟਰ ਕਹਵੇ ਭਾਈ ਤੈਨੂੰ ਕੈਂਸਰ ਹੈ ਅੱਛਾ ਡਾਕਟਰ ਕਹਿੰਦਾ ਕੈਂਸਰ ਅੱਛਾ ਦੱਸੋ ਇਹਦਾ ਇਲਾਜ ਕੋਈ ਹੈ ਇਲਾਜ ਹੈ ਕੋਈ ਨਹੀਂ ਜੇ ਤੁਹਾਡੇ ਕੋ ਨਾ ਹੋਇਆ ਤਾਂ ਮੇਰੇ ਮਾਦੇ ਕੋ ਹਰ ਚੀਜ਼ ਦਾ ਇਲਾਜ ਹੈ ਮੈਂ ਟੈਨਸ਼ਨ ਨਹੀਂ ਲੈਣੀ ਮੈਂ ਕੋਸ਼ਿਸ਼ ਕਰਨੀ ਹੱਸ ਕੇ ਡਾਕਟਰ ਵੀ ਹੈਰਾਨ ਹੋ ਜਾਵੇ ਉਹ ਮੈਂ ਇਹਨੂੰ ਭਈ ਕੈਂਸਰ ਕਿਹਾ ਹੈ ਤੇ ਇਹਦਾ ਸੋਚਦਾ ਇਹ ਹੈ ਕੁਝ ਨਹੀਂ ਇਹਨੂੰ ਇਹਨੂੰ ਤਾਂ ਪਰਵਾਹੀ ਕੋਈ ਨਹੀਂ ਉਹ ਮੈਂ ਕਿਉਂ ਪਰਵਾਹ ਕਰਾਂ ਜਿਹੜੀ ਜ਼ਿੰਦਗੀਆਂ ਪਰਵਾਹੋਂ ਕਰੇ ਮੈਂ ਤਾਂ ਕੋਸ਼ਿਸ਼ ਕਰਨੀ ਹੈ ਜੇ ਦੁੱਖ ਆ ਹੀ ਗਿਆ ਹੈ ਤਾਂ ਸੋਚ ਕੇ ਡਰ ਕੇ ਰੋ ਕੇ ਜ਼ਿੰਦਗੀ ਥੋੜੀ ਗੁਆਣੀ ਹੈ ਪਤਾ ਲੱਗ ਗਿਆ ਦੁੱਖ ਹੈ ਸ਼ੁਕਰ ਹੈ ਟਾਈਮ ਨਾ ਪਤਾ ਲੱਗ ਗਿਆ ਇਹ ਨਾ ਹੁੰਦਾ ਕਿ ਦੁੱਖ ਜਾਨ ਲੈ ਜਾਂਦਾ ਬਾਅਦ ਵਿੱਚ ਪਤਾ ਲੱਗਦਾ ਵੀ ਇਹ ਤਾਂ ਕੈਂਸਰ ਨਾਲ ਮਰ ਗਿਆ ਇਹਨੂੰ ਪਤਾ ਨਹੀਂ ਲੱਗਾ ਇਸ ਲਈ ਕੋਈ ਦੁੱਖ ਸਾਹਮਣੇ ਆ ਜਾਵੇ ਤਾਂ ਡਰੋ ਨਾ ਘਬਰਾਓ ਨਾ ਬਲਕੇ ਸ਼ੁਕਰ ਕਰੋ ਸ਼ੁਕਰ ਹੈ ਪ੍ਰਮਾਤਮਾ ਪਤਾ ਲੱਗ ਗਿਆ ਹੁਣ ਇਹਦਾ ਹੱਲ ਕਰਨਾ ਹੈ ਔਰ ਮੈਨੂੰ ਪੂਰਾ ਯਕੀਨ ਹੈ ਆਪਣੇ ਮਾਲਿਕ ਨੇ ਇਹਦਾ ਹੱਲ ਵੀ ਜ਼ਰੂਰ ਠੀਕ ਕਹਿੰਦੇ ਆ ਹੋਏਗਾ ਇਹਦਾ ਹੱਲ ਵੀ ਜ਼ਰੂਰ ਹੋਏਗਾ ਇਹਦਾ ਹੱਲ ਵੀ ਜ਼ਰੂਰ ਹੋਏਗਾ ਹੁਣ ਐਸ ਲਈ ਤੁਹਾਡੇ ਜੀਵਨ ਦੀ ਕੋਈ ਪਰੇਸ਼ਾਨੀ ਹੈ ਫਰਦ ਕਰੋ ਅਗਰ ਹੈ ਵੀ ਤਾਂ ਇਹ ਨਹੀਂ ਸੋਚਣਾ ਕੀ ਬਣੂਗਾ ਕੀ ਹੋਏਗਾ ਲੈ ਉਹ ਮਾਲਿਕ ਨਾਲ ਇਹਦਾ ਹੱਲ ਵੀ ਮੇਰਾ ਮਾਲਕ ਹੈ ਮੇਰੇ ਸਾਥ ਤੋਂ ਮੁਸ਼ਕਿਲੋ ਦਾ ਹੱਲ ਵੀ ਨਿਕਲੇਗਾ। ਕਈ ਵਾਰ ਤਾਂ ਦਸੀਦਾ ਸੀ ਇਹਨੂੰ ਲਿਖ ਲਿਆ ਕਰੋ ਆਪਣੇ ਦਿਲ ਤੇ। ਕਿਉਂਕਿ ਬਾਰ-ਬਾਰ ਇਹ ਯਾਦ ਕਿਉਂ ਦੁਲਾਉਂਦੇ ਆ ਤਾਂ ਕਿ ਤੁਹਾਡੇ ਅੰਦਰ ਇਹ ਚੀਜ਼ ਇਦਾਂ ਭਰ ਦਈਏ ਕਿ ਕੋਈ ਮੁਸ਼ਕਿਲ ਤੁਹਾਨੂੰ ਡਰਾ ਨਾ ਸਕੇ। ਜੇ ਅਗਰ ਮੇਰੇ ਜੀਵਨ 'ਚ ਕੋਈ ਦੁੱਖ ਕੋਈ ਮੁਸੀਬਤ ਕੋਈ ਪਰੇਸ਼ਾਨੀ ਆਈ ਹੈ ਕਾਰੋਵਾਰ ਨੂੰ ਲੈ ਕੇ ਹਾਲਾਤ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਵੀ ਤਾਂ ਮੈਂ ਯਕੀਨ ਰੱਖਣਾ ਹੈ ਆ ਗਈ ਹੈ ਉਹ ਹੱਲ ਕਰੀਏ ਇਹਦਾ। ਇਹਦਾ ਹੱਲ ਕਰੀਏ ਸੋਚਣ ਨਾ ਬੈਜੀਏ। ਕਿਉਂ ਹੋਇਆ ਕਾਤੇ ਹੋਇਆ ਕਿਦਾਂ ਹੋਇਆ ਕਿਹਨਾ ਕੀਤਾ ਕਹੀਦਾ ਇਦਾਂ ਦੀਆਂ ਸੋਚਾਂ ਵਾਲੇ ਨਾ ਗਲਤੀ ਆਪਣੀ ਹੁੰਦੀ ਪਰ ਸੋਚ ਉੱਥੇ ਤੱਕ ਪਹੁੰਚ ਜਾਂਦੀ ਕੋਈ ਮੰਤਰ ਕਰ ਦੇ ਕੋਈ ਜਾਦੂ ਕਰ ਰਿਹਾ ਕੋ ਟੂਣਾ ਕਰ ਰਿਹਾ ਤਾਂ ਹੋ ਗਿਆ ਉਹ ਭਾਈ ਦੂਜਿਆਂ ਦੇ ਉੱਤੇ ਨਾ ਛਾੜਾ ਆਪਣੇ ਤੇ ਲੈ ਜਰਾ ਸਮਝਣਾ ਜਰਾ ਇਹਨੂੰ ਫਿਰ ਇੱਕ ਥੋੜੇ ਜਿਹਾ ਐਗਜ਼ਾਮਪਲ ਦੇ ਕੇ ਸਮਝਾਵਾਂ ਫਰਜ਼ ਕਰੋ ਇੱਕ ਬੱਚਾ ਹੈ ਉਹਨੇ ਇੱਕ ਬੱਚਾ ਹੈ ਉਹ ਪਾਸ ਹੋਣਾ ਚਾਹੁੰਦਾ ਪੜਦਾ ਹੈ ਨਹੀਂ ਫੇਰ ਹੋ ਗਿਆ ਉਹ ਗਵੰਡੀਆਂ ਦੇ ਜਾਦੂ ਜਿਆ ਕਰਦਾ ਸੀ ਪਰ ਲੋ ਸਮਝਦੇ ਹੋਗੇ ਇਹਦਾ ਮਤਲਬ ਹੁਣ ਤੂੰ ਕਦੀ ਪਾਸ ਹੋਈ ਨਹੀਂ ਸਕਿਆ ਬੌਂਡੀ ਤਾਂ ਸਦਾ ਹੀ ਰਹਿਨੇ ਆ ਹੁਣ ਗਵਾਂਡੀਆ ਨੂੰ ਤੂੰ ਛੱਡ ਨਹੀਂਦਾ ਘਰ ਬਦਲ ਔਰ ਜੇ ਘਰ ਬਦਲ ਕੇ ਵੀ ਕਿਤੇ ਚਲਾ ਜਾਏਗਾ ਕੀਬਤ ਉੱਥੇ ਗੋਡੀ ਵੀ ਜਾਦੂ ਕਰਦੇ ਹੁਣ ਉਦਾਹਰਨ ਦੇ ਰਿਹਾ ਮੈਂ ਕਿ ਆਪਣਾ ਦੋਸ਼ ਨਹੀਂ ਮੰਨਣਾ ਕਿ ਮੈਂ ਪੜਿਆ ਨਹੀਂ ਮੈਂ ਮਿਹਨਤ ਨਹੀਂ ਕੀਤੀ ਦੋਸ਼ ਦੇਣਾ ਦੂਜਿਆਂ ਨੂੰ ਕਿ ਦੂਜੇ ਨੇ ਨਾ ਆ ਪੈਰਾਂ ਦੀ ਮਿੱਟੀ ਚੱਕ ਕੇ ਕਰ ਦਿੱਤਾ ਕੁਝ ਸਮਝਦੇ ਹੋਗੇ ਇਦਾਂ ਨਹੀਂ ਆ ਨਾ ਇਹ ਇਹ ਭਰਮਾਂ ਤੋਂ ਨਿਕਲੋ ਭੁਲੇਖਿਆਂ ਤੋਂ ਨਿਕਲੋ ਅਸੀਂ ਕਈ ਵਾਰ ਕਹਿੰਦਾ ਹੈ ਕਿ ਮਿੱਟੀਆਂ ਕੀ ਕੋਈ ਟਰਾਲੀਆਂ ਵੀ ਭਰ ਕੇ ਲੈ ਜਾਵੇ ਕੋਈ ਕੁਝ ਨਹੀਂ ਕਰ ਸਕਦਾ ਤੁਹਾਡੇ ਅੰਦਰ ਬਹੁਤ ਬੜੀ ਸ਼ਕਤੀ ਬੈਠੀ ਹੈ ਉਹ ਤੇ ਵਿਸ਼ਵਾਸ ਕਰਨਾ ਸ਼ੁਰੂ ਕਰੋ ਜਰਾ ਸਮਝਣਾ ਸਾਰੇ ਘਰ ਚ ਬਰਕਤ ਚਾਹੀਦੀ ਹੈ ਘਰ ਚ ਖੁਸ਼ੀ ਚਾਹੀਦੀ ਤਾਂ ਆਪਣੇ ਮਾਲਿਕ ਦਾ ਸਿਮਰਨ ਕਰਨਾ ਸ਼ੁਰੂ ਕਰੋ ਘਰ ਦੇ ਵਿੱਚ ਆਵਾਜ਼ ਦੇ ਉਹ ਕਿਹੜੀ ਆਵਾਜ਼ ਕਿ ਮੇਰਾ ਮਾਲਿਕ ਮੇਰੇ ਨਾਲ ਹੈ ਔਰ ਜਿੱਥੇ ਮੇਰਾ ਮਾਲਿਕ ਹੈ ਉੱਥੇ ਖੁਸ਼ੀਆਂ ਭਰਪੂਰ ਹੈ ਰਹਿਮਤ ਭਰਪੂਰ ਹੈ ਬਰਕਤਾਂ ਕਦੀ ਘਰ ਦੇ ਦਰਵਾਜੇ ਤੇ ਖੜ ਕੇ ਕਹੀਏ ਇੰਨੀ ਗੱਲ ਵੇ ਖੁਸ਼ੀਆਂ ਆਣੀਆਂ ਕਿੱਦਾਂ ਘਰ ਦੇ ਵਿੱਚ ਤਾਂ ਹੀ ਰੌਲਾ ਪੰਦੇ ਹੋ ਘਰ 'ਚ ਬਰਕਤ ਹੈ ਨਹੀਂ ਆ ਚੀਜ਼ ਹੈ ਨਹੀਂ ਆ ਚੀਜ਼ ਹੈ ਨਹੀਂ ਹਰ ਵੇਲੇ ਹੈ ਨਹੀਂ ਹੈ ਨਹੀਂ ਕਹੀ ਜਾਂਦੇ ਨੇ ਘਰ 'ਚ ਹੁਣ ਜੋ ਆਵਾਜ਼ ਦੇਣੀ ਆਣਾ ਵੀ ਤਾਂ ਇੱਕ ਗੱਲ ਫਿਰ ਕਵਾਂਗੇ ਜੇ ਕੋਈ ਦੁਕਾਨਦਾਰ ਹੈ ਨਾ ਜਾਂ ਕੋਈ ਕਾਰੋਬਾਰ ਕਰਦੇ ਹੋ ਤਾਂ ਕਈ ਮੇਰਾ ਬੰਦਾ ਕਹਿੰਦਾ ਮੇਰੇ ਕੰਮ 'ਚ ਬਰਕਤ ਨਹੀਂ ਹੁੰਦੀ ਜਾਂ ਮੇਰੇ ਕੰਮ 'ਚ ਵਾਧਾ ਨਹੀਂ ਹੁੰਦਾ ਇੱਕ ਨੁਕਤਾ ਦੱਸਣ ਲੱਗੇ ਆ ਹੁਣ ਵਾਧਾ ਕਿਉਂ ਨਹੀਂ ਹੁੰਦਾ ਕਿਉਂਕਿ ਜਦੋਂ ਬੰਦਾ ਸਾਰਾ ਦਿਨ ਕੰਮ ਕਰਕੇ ਨਾ فرض ਕਰੋ ਉਹਦੀ 500 ਦੀ ਬੋਣੀ 500 ਦੀ ਕਮਾਈ ਹੋਈ 500 ਦੀ ਕਮਾਈ ਹੋਈ ਬੰਦੇ ਨੂੰ ਲੱਗਦਾ ਬੜੀ ਘਟ ਹੈ ਬੰਦੇ ਨੂੰ ਕੀ ਲੱਗਦਾ ਬੜੀ ਤਾਂ ਬੰਦਾ ਪਤਾ ਕੀ ਕਹਿੰਦਾ ਹੈ ਦੁਕਾਨ ਆਜੀ ਤਾਂ ਯਾਰ ਹੋਇਆ ਹੀ ਕੁਛ ਨਹੀਂ ਅੱਜ ਤੱਕ ਕਮਾਈ ਕੋਈ ਨਹੀਂ ਘਾਟਾ ਪੈ ਗਿਆ ਅੱਜ ਤਾਂ ਫਾਇਦਾ ਹੀ ਕੋਈ ਨਹੀਂ ਹੋਇਆ ਦੁਕਾਨ ਖੋਲਣ ਦਾ ਅਸੀਂ ਬੋਲ ਕੀ ਰਹੇ ਆ ਆਪਣੀ ਦੁਕਾਨ 'ਚ ਬੈਠ ਕੇ ਅਸੀਂ ਉਹ ਨੈਗੇਟਿਵ ਚੀਜ਼ ਬੋਲ ਰਹੇ ਆ ਔਰ ਉਹ ਪ੍ਰਭਾਵ ਹੈ ਦੁਕਾਨ ਤੇ ਬੜਾ ਕਹਿਣਾ ਕੀ ਚਾਹੀਦਾ ਹੈ ਚਾਹੇ 200 ਹੀ ਆਵੇ ਦੁਕਾਨ ਅੰਦਰ ਖੜ ਕੇ ਕਹੋ ਸ਼ੁਕਰ ਹੈ ਮੇਰੇ ਮਾਲਿਕ ਸ਼ੁਕਰ ਹੈ ਇਹ ਤੂੰ 200 ਦਿੱਤਾ ਇੱਜ ਬਰਕਤ ਪਾ ਕਿਉਂਕਿ ਤੇਰੇ ਨਾਮ 'ਚ ਬੜੀ ਬਰਕਤ ਹੈ ਤੂੰ ਚਾਵੇਂ ਤਾਂ 200 ਵੀ 2 ਲੱਖ ਵਰਗਾ ਹੋ ਸਕਦਾ ਹੈ ਬਰਕਤ ਦੀ ਗੱਲ ਕਰੋ ਸ਼ੁਕਰ ਕਰੋ ਕਿ ਸ਼ੁਕਰ ਹੈ 200 ਮਿਲੇ ਆ ਸ਼ੁਕਰ ਹੈ ਕਿ ਤੂੰ ਨਾ ਹੁੰਦਾ ਤਾਂ ਇਹ ਵੀ ਨਹੀਂ ਮਿਲਣਾ ਸੀ ਕਿਉਂਕਿ ਇਹ ਵੀ ਤਾਂ ਹੋ ਸਕਦਾ ਜਾਂ ਆਵੇ ਹੀ ਨਾ ਕੋਈ 200 ਵੀ ਨਾ ਆਵੇ ਬੰਦਾ ਥੋੜੀ ਲੈ ਕੇ ਆਉਂਦਾ ਦੇਣਾ ਤਾਂ ਰੱਬ ਹੈ ਹੁਣ ਗੌਰ ਕਰਨਾ ਜੇ ਅੱਜ ਤੁਸੀਂ 200 ਵਾਰੇ ਸ਼ੁਕਰ ਕੀਤਾ ਨਾ ਸ਼ੁਕਰ ਹੈ ਜੇ 200 ਆਇਆ ਚਾਹੇ 100 ਹੀ ਆਇਆ ਪੂਰਾ ਦਿਨ ਬੈਠ ਗਿਆ 100 ਆਇਆ ਸ਼ੁਕਰ ਹੈ ਮੇਰੇ ਮਾਲਕ ਸ਼ੁਕਰ ਹੈ 100 ਰੁਪਏ ਦੇਣ ਵਾਸਤੇ ਕਿਉਂਕਿ ਤੇਰੀ ਰਹਿਮਤ ਮੇਰੇ ਨਾਲ ਹੈ ਮੈਨੂੰ ਤੇਤੇ ਵਿਸ਼ਵਾਸ ਹੈ ਜੇ ਤੂੰ ਮੇਰੇ ਨਾਲ ਹੈ ਤਾਂ 100 ਵੀ ਲੱਖਾਂ ਬਰਾਬਰ ਹੈ ਇਸ ਲਈ ਸ਼ੁਕਰ ਹੈ ਮੇਰੇ ਮਾਲਕ ਉੱਚੀ ਆਵਾਜ਼ ਚ ਸ਼ੁਕਰ ਕਰਕੇ ਜਾਓ ਅਗਲੇ ਦਿਨ ਦੁਕਾਨ ਖੋਲੋ ਨਾ ਹਜ਼ਾਰ ਆਵੇ ਤਾਂ ਫੇਕੇਓ ਬਣੇਗਾ ਬਣੇਗਾ ਫਿਰ ਬਣੇਗਾ ਉਧੇਗਾ ਬਰਕਤ ਹੋਏਗੀ ਬਰਕਤ ਕਦੋਂ ਹੋਏਗੀ ਤੂੰ ਸ਼ੁਕਰ ਕਰਾਂਗੇ ਤਾਂ ਜਦੋਂ ਕਮਾਵੇ ਲੈ 10000 ਵੀ ਕਮਾ ਕੇ ਲੈ 10000 ਹੀ ਹੈ ਉਹ ਤਾਂ ਲੱਖ ਕਮਾ ਕੇ ਲੈ ਗਿਆ ਓਏ ਉਹ ਲੈ ਗਿਆ ਉਹਦੀ ਕਰਨੀ ਹੈ ਤੇਰੀ ਕਰਨੀ ਕੀ ਹੈ ਤੂੰ ਆਪਣਾ ਸ਼ੁਕਰ ਕਰ ਕੀ ਪਤਾ ਉਹ ਤੇਰੇ ਨਾਲੋਂ ਜ਼ਿਆਦਾ ਸ਼ੁਕਰ ਕਰਦਾ ਹੋਵੇ ਕਿਉਂਕਿ ਸ਼ੁਕਰ ਦੱਸ ਕੇ ਥੋੜੀ ਕੀਤਾ ਜਾਂਦਾ ਹੈ ਸਿਮਰਨ ਦੱਸ ਕੇ ਥੋੜੀ ਕੀਤਾ ਜਾਂਦਾ ਹੈ ਸੇਵਾ ਦੱਸ ਕੇ ਥੋੜੀ ਕੀਤੀ ਜਾਂਦੀ ਹੈ ਹੁਣ ਬੰਦਾ ਕਈ ਵਾਰ ਕਹਿੰਦਾ ਜੀ ਮੈਂ ਦੁਕਾਨ ਤੇ ਸਾਰਾ ਸਾਰਾ ਦਿਨ ਬੈਠਾ ਰਹਿੰਦਾ ਮੇਰੇ ਗਾਹਕ ਉਹਦੀ ਦੁਕਾਨ ਗਾਹਕਾਂ ਨਾਲ ਭਰੀ ਰਹਿੰਦੀ ਹੈ ਤਾਂ ਕੀ ਪਤਾ ਤੇਰੇ ਨਾਲੋਂ ਜ਼ਿਆਦਾ ਦਾਨ ਕਰਦਾ ਹੋਵੇ ਉਹ ਈ ਪਤਾ ਤੇਰੇ ਨਾਲ ਜਿਆਦਾ ਸ਼ੁਕਰ ਕਰਦਾ ਵੀ ਉਹ ਕਦੀ ਦੇਖਿਆ ਉਹਦੇ ਘਰ ਜਾ ਕੇ ਤੂੰ ਕਿਉਂਕਿ ਕਿਸੇ ਦੇ ਘਰ ਜਾ ਕੇ ਕੋਈ ਹੁਣ ਤੁਸੀਂ ਘਰ ਬਹਿ ਕੇ ਸਿਮਰਨ ਕਰਦੇ ਹੋ ਜਾਂ ਤੁਸੀਂ ਘਰ ਬਹਿ ਕੇ ਮਾਲਕ ਦੇ ਜਾਂ ਕਿਸੇ ਅੱਛੇ ਹੀ ਜਗ੍ਹਾ ਵਾਸਤੇ ਕੋਈ ਸੇਵਾ ਕਰਦੇ ਹੋ ਤਾਂ ਕਿਸੇ ਨੂੰ ਦੱਸ ਕੇ ਥੋੜੀ ਕਰਦੇ ਹੋ ਤੁਸੀਂ ਚੁੱਪ ਕਰਕੇ ਘੱਟ ਲੈਂਦੇ ਹੋ ਕਿ ਆ ਮੈਂ ਦਾਨ ਪੁੰਨ ਕਰਨਾ ਹੈ ਹੁਣ ਤੁਸੀਂ ਕੀ ਕਰਦੇ ਹੋ ਕਿੰਨੀਆਂ ਨੇਕੀਆਂ ਕਰਦੇ ਹੋ ਕਿਉਂਕਿ ਜਿੱਦਾਂ ਦੀ ਨੇਕੀਆਂ ਦੇ ਬੀਜ ਤੁਸੀਂ ਜਿੰਨੇ ਬੀਜਣੇ ਆ ਪ੍ਰਮਾਤਮਾ ਨੇ ਉਨੇ ਗੁਣਾ ਦੇਣਾ ਵੀ ਤੁਹਾਨੂੰ ਹੈ ਇਸ ਲਈ ਉਹਦੇ ਨਾਲ ਦੇਖ ਕੇ ਸਰੋ ਨਾ ਬਲਕਿ ਇਹ ਸੋਚੋ ਜਿੱਦਾਂ ਉਹ ਨੇਕੀਆਂ ਕਰਦਾ ਹੈ ਮੈਂ ਉਹਦੇ ਨਾਲੋਂ ਜਿਆਦਾ ਕਰਾਂ ਫਿਰ ਮੈਨੂੰ ਜਿਆਦਾ ਮਿਲੇਗਾ ਕਿਉਂਕਿ ਜਿੱਦਾਂ ਹੀ ਦੱਸਿਆ ਸੀ ਨਾ ਜਿੰਨਾ ਜਾਊਗਾ ਉਤਨਾ ਸਾਧ ਸੰਗ ਸੁਣਿਆ ਕਿ ਨਹੀਂ ਉਹ ਇਹ ਜੋ Swami Vivekananda ਜੀ ਦੀ ਉਹ ਗੱਲ ਹੈ ਸੁਣਿਆ ਨਾ YouTube ਤੇ ਪਾਇਆ ਗਿਆ ਹੈ ਇਹ ਜੋ ਦੱਸਿਆ ਜਿੰਨਾ ਜਾਊਗਾ ਹੁਣ ਇਹਦਾ ਮਤਲਬ ਕੀ ਇਹ ਹਰ ਪਾਸੇ ਹੋਈ ਹੈ ਕਿ ਜਿੰਨਾ ਜਿਆਦਾ ਮੇਰੀ ਤਰਫੋਂ ਨਾਮ ਜਾਏਗਾ ਸਿਮਰਨ ਜਾਏਗਾ ਪ੍ਰਮਾਤਮਾ ਦਾ ਨਾਮ ਜਪੂਗਾ ਉਨਾ ਹੀ ਪਾਉਂਗਾ ਜਿੰਨਾ ਜ਼ਿਆਦਾ ਮੈਂ ਸੇਵਾ ਕਰੂੰਗਾ ਜਿੰਨਾ ਜ਼ਿਆਦਾ ਮੈਂ ਸਤਗੁਰ ਦੇ ਕੋਲ ਜਾਊਂਗਾ ਜਿੰਨਾ ਜ਼ਿਆਦਾ ਮੈਂ ਮਿਹਨਤ ਕਰੂੰਗਾ ਉਨਾ ਜ਼ਿਆਦਾ ਉਹ ਹਰ ਚੀਜ਼ ਤੇ ਲਾਗੂ ਹੁੰਦੀ ਹੈ ਗੱਲ ਇਹ ਬੰਦਾ ਕਹਿੰਦਾ ਬੱਚਾ ਕਹਿੰਦਾ ਅੱਛੇ ਨੰਬਰ ਲੈ ਕੇ ਪਾਸ ਹੋਣਾ ਤਾਂ ਬੇਟਾ ਜਿੰਨਾ ਜ਼ਿਆਦਾ ਸਕੂਲ ਜਾਏਗਾ ਉਤਨੇ ਅੱਛੇ ਨੰਬਰ ਪਾਏਗਾ ਤੇ ਜੇ ਸਕੂਲੇ ਛੁੱਟੀ ਮਾਰੀ ਜਾਵੇਂ ਅੱਛੇ ਨੰਬਰ ਕਿੱਥੋਂ ਆਣੇ ਤੇਰੇ ਇਹ ਹੀ ਬੱਚਿਆਂ ਨੂੰ ਤਾਂ ਉਹ ਕੀ ਕਹਿੰਦੇ ਹੁੰਦੇ 100% ਨਾ ਉਹ ਸਕੂਲ ਦੇ ਵਿੱਚ ਉਹ ਜਾਂਦੇ ਆ ਇੱਕ ਵੀ ਛੁੱਟੀ ਨਹੀਂ ਕਰਦੇ ਤੂੰ ਉਹਦੇ ਵੀ ਪੁਆਇੰਟ ਮਿਲ ਜਾਂਦੇ ਆ ਇਹਨਾਂ ਪੂਰੇ ਸਾਲ ਛੁੱਟੀ ਨਹੀਂ ਕੀਤੀ ਕੋਈ اٹੈਂਡੈਂਸ ਦੇ ਮਿਲ ਜਾਂਦੇ 100% ਕਿ ਇਹਦਾ ਇੱਕ ਵੀ ਛੁੱਟੀ ਨਹੀਂ ਕੀਤੀ ਹੁਣ ਜਿੰਨਾ ਜਾਊਗਾ ਉਤਨਾ ਪਾਉਂਗੇ ਹਰ ਪਾਸੇ ਲਾਗੂ ਹੁੰਦਾ ਇੱਕ ਦੁਕਾਨਦਾਰ ਕਵੇ ਹਫਤੇ 'ਚ ਇੱਕ ਦਿਨ ਦੁਕਾਨ ਖੁੱਲਣੀ ਹੈ ਤਾਂ ਭਾਈ ਵੀ ਜਿੰਨਾ ਜਾਊਗਾ ਉਤਨਾ ਤੂੰ ਰੋਜ਼ ਦੁਕਾਨ ਖੋਲ ਮਿਹਨਤ ਕਰ ਇੱਕ ਘੰਟਾ ਵਾਧੂ ਦੇ ਜਿੰਨਾ ਜਾਊਗਾ ਉੰਨਾ ਔਰ ਕੁਛ ਵੀ ਹੈ ਨਾ ਕੁਛ ਵੀ ਹਾਸਲ ਕਰਨਾ ਹੋਵੇ ਜੇ ਬੰਦੇ ਨੇ ਚਾਹੇ ਅੱਛੀ ਸਿਹਤ ਹੋਵੇ ਹੁਣ ਜੇ ਬੰਦਾ ਐਕਸਰਸਾਈਜ਼ ਵੀ ਕਰਦਾ ਹੈ ਜੇ 5 ਮਿੰਟ ਕੀਤੀ ਉਹਨਾਂ ਦਾ ਸਰ ਹੋਣਾ ਬੰਦਾ ਇਹਦਾ ਜਿੰਨਾ ਜਾਊਗਾ ਉਤਨਾ ਪਾਊਗਾ ਯਾਨੀ ਜਿੰਨੀ ਮਿਹਨਤ ਕਰੂੰਗਾ ਉਨਾਂ ਜ਼ਿਆਦਾ ਮੈਨੂੰ ਮਿਲੇਗਾ ਇਸ ਲਈ ਖੁਸ਼ੀਆਂ ਬਰਕਤਾਂ ਰਹਿਮਤਾਂ ਇਹ ਹੁੰਦੀ ਹੈ ਕਿ ਮੈਂ ਕਿੰਨਾ ਦੇ ਰਿਹਾ ਕਿੰਨਾ ਅੱਛਾ ਕਰ ਰਿਹਾ ਹੁਣ ਦੂਜੇ ਦੀ ਦੁਕਾਨ ਭਰੀ ਰਹਿੰਦੀ ਹੈ ਤਾਂ ਹੋ ਸਕਦਾ ਤੇਰੇ ਨਾਲੋਂ ਜ਼ਿਆਦਾ ਉਹ ਨੇਕੀਆਂ ਕਰਦਾ ਹੋਵੇ ਉਹਨਾਂ ਕੋ ਰੋਲਾ ਪਾ ਕੇ ਥੁੜੀ ਕਰਨਾ ਤੂੰ ਇਹ ਸੋਚ ਸ਼ਰਨ ਨਾ ਬਲਕੇ ਤੇ ਕੋ ਜਿੰਨਾ ਹੈ ਸ਼ੁਕਰ ਕਰ ਔਰ ਆਪਣੇ ਮਾਲਿਕ ਦੇ ਨਾਮ ਦਾ ਕੁਛ ਨਾ ਕੁਛ ਅਛਾਈ ਦੇ ਵਾਸਤੇ ਕੁਛ ਨਾ ਕੋ ਚਾਹੇ ਸ਼ਰਤਾਂ ਦੇ ਮੁਤਾਬਿਕ ਇੱਕ ਪੈਸਾ ਦੋ ਪੈਸੇ ਰੱਬ ਦੇ ਲੇਖੇ ਜ਼ਰੂਰ ਲਾ ਕਿਉਂਕਿ ਬਰਕਤ ਉੱਥੋਂ ਆਂਦੀ ਹੈ ਇਹ ਗੱਲ ਯਾਦ ਰੱਖੋ ਤਾਂ ਹੀ ਤਾਂ ਹਰ ਧਰਮ ਦੇ ਅੰਦਰ ਦਾ ਸਬੰਧ ਬਾਰੇ ਕਿਹਾ ਗਿਆ ਹੈ ਕਿ ਕਿ ਦਸਵਾਂ ਅੰਸ਼ ਗੁਰੂ ਦੇਵ ਕੋ ਦਿਜੀਏ ਜੀਵਨ ਜਨਮ ਸਫਲ ਕਰ ਲੀਜੀਏ ਯਾਨੀ ਇਹਨੂੰ ਕਹਿੰਦੇ ਅੱਛੇ ਪਾਸੇ ਦਸਵਾਂ ਅੰਸ਼ ਲਾ ਆਪਣੀ ਕਮਾਈ ਦਾ ਤਾਂ ਤੇਰੇ ਜੀਵਨ ਚ ਖੁਸ਼ੀਆਂ ਆਣੀਆਂ ਸਫਲਤਾ ਆਏਗੀ। ਤਾਂ ਹੀ ਤਾਂ ਸ਼ਬਦ ਬੜਾ ਪਿਆਰਾ ਨਾ ਕਿ ਤਨ ਪਵਿੱਤਰ ਸੇਵਾ ਕੀਏ, धन ਪਵਿੱਤਰ ਕੀਏ, দান ਮਨ ਪਵਿੱਤਰ ਹਰੀ ਭਜਨ ਸੇ ਹੁੰਦਾ ਹੈ ਕਲਿਆਣ। ਇਹ ਕਲਿਆਣ ਫੇਰ ਹੀ ਹੁੰਦਾ ਜਦੋਂ ਅਸੀਂ ਉਹ ਨਿਯਮ ਅਪਣਾਉਂਦੇ ਆ ਨਾ ਜੋ ਕਲਿਆਣ ਵਾਲੇ ਆ ਤਾਂ ਫੇਰ ਹੀ ਸਾਡਾ ਕਲਿਆਣ ਹੁੰਦਾ ਹੈ। ਸਮਝ ਆ ਗਈ ਕਿ ਨਹੀਂ ਸਾਰਿਆਂ? ਇਸ ਕਰਕੇ ਆਪਣੇ ਅੰਦਰ ਯਕੀਨ ਰੱਖੋ, ਆਪਣੇ ਅੰਦਰ ਵਿਸ਼ਵਾਸ ਰੱਖੋ। ਜੇ ਕੰਮਾਂ 'ਚ ਬਰਕਤ ਚਾਹੀਦੀ ਹੈ ਤਾਂ ਜਿੰਨਾ ਵੀ ਮਿਲੇ ਕਿਉਂ ਨਾ 50 ਰੁਪਏ ਹੀ ਮਿਲਣ ਪੂਰੇ ਦਿਨ ਚ ਸ਼ੁਕਰ ਕਰੋ ਕੇ 50 ਵੀ 50 ਹਜ਼ਾਰ ਦੇ ਬਰਾਬਰ ਹੈ ਜੇ ਮੇਰੇ ਮਾਲਕ ਦੀ ਰਹਿਮਤ ਮੇਰੇ ਨਾਲ ਹੈ ਸ਼ੁਕਰ ਹੈ ਮੇਰੇ ਮਾਲਕ ਸ਼ੁਕਰ ਹੈ ਸ਼ੁਕਰ ਕਰੋ ਹਰ ਹਾਲਤ ਵਿੱਚ ਸ਼ੁਕਰ ਕਰੋ ਦੁਕਾਨ ਖੋਲਦੇ ਸ਼ੁਕਰ ਕਰੋ ਟੈਨਸ਼ਨ ਨਾਲ ਨਹੀਂ ਪਤਾ ਨਹੀਂ ਅੱਜ ਗਾਹ ਕਾਣੇ ਜਾਂ ਨਹੀਂ ਪਤਾ ਨਹੀਂ ਅੱਜ ਬੋਣੀ ਹੁਣੀ ਜਾਂ ਨਹੀਂ ਪਤਾ ਨਹੀਂ ਅੱਜ ਕਮਾਈ ਐਦਾਂ ਦੀ ਸੋਚ ਨਹੀਂ ਇਹ ਸੋਚੋ ਕੇ ਮਾਲਕ ਦੀ ਦੁਕਾਨ ਹੈ ਮੇਰੇ ਮਾਲਕ ਨੇ ਦਿੱਤਾ ਸਭ ਕੁਝ ਹੈ ਬਰਕਤਾਂ ਵੀ ਉਹਨੇ ਪਾਣੀਆਂ ਹੈ ਇਹ ਲੈ ਘਰ ਦੇ ਦਰਵਾਜੇ ਤੇ ਖੜਕੇ ਨਾ ਕਦੀ ਕਦੀ ਸਵੇਰੇ ਸਵੇਰੇ ਘਰ ਨੂੰ ਲੂੰਮੂ ਕਰਕੇ ਗਿਆ ਕਰੋ ਇਹ ਘਰ ਮੇਰੇ ਮਾਲਕ ਦਾ ਹੈ ਔਰ ਮੇਰਾ ਮਾਲਿਕ ਮੇਰੇ ਨਾਲ ਹੈ ਮੇਰੇ ਘਰ 'ਚ ਖੁਸ਼ੀਆਂ ਹੀ ਖੁਸ਼ੀਆਂ ਹੈ ਮੇਰੇ ਘਰ 'ਚ ਵਰਕਤਾਂ ਹੀ ਵਰਤਾਂ ਵਰਕਤਾ ਹੈ ਮੇਰੇ ਘਰ 'ਚ ਰਹਿਮਤ ਹੀ ਰਹਿਮਤ ਹੈ ਕਿਉਂਕਿ ਜਿੱਥੇ ਮੇਰਾ ਮਾਲਿਕ ਹੈ ਉੱਥੇ ਕਮੀ ਕੋਈ ਹੋਈ ਨਹੀਂ ਸਕਦੀ ਘਰ ਦੇ ਦਰਵਾਜੇ ਤੇ ਖੜ ਕੇ ਜਦੋਂ ਘਰ ਅੰਦਰ ਨੂੰ ਮੂੰਹ ਕਰਕੇ ਕਹਿੰਦੇ ਆ ਨਾ ਸਾਡੀ ਆਵਾਜ਼ ਵਿੱਚ ਪੋਜ਼ਿਟਿਵਿਟੀ ਹੁੰਦੀ ਹੈ ਕਿਉਂਕਿ ਸਾਡੀ ਕਹਿੰਦੇ ਨਾ ਜੋ ਅਸੀਂ ਬੋਲਦੇ ਆ ਉਹਦਾ ਅਸਰ ਦੀਵਾਰਾਂ ਤੇ ਵੀ ਹੁੰਦਾ ਹੈ ਇਹ ਗੱਲ ਸੱਚੀ ਹੈ ਸਾਹੀ ਤਾਂ ਕਹਾਵਤ ਵੀ ਹੈ ਦੀਵਾਰੋਂ ਦੇ ਵੀ ਕਾਨ ਇਹਦਾ ਮਤਲਬ ਹੈ ਉਹ ਵੀ ਸੁਣਦੀਆਂ ਆ ਇਹਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਇਹਨੂੰ ਲੈ ਜਾਂਦੇ ਪੁੱਠੇ ਪਾਸੇ ਕਿ ਭਾਈ ਹੋਲੀ-ਬੋਲੀ ਕੋਈ ਸੁਣਦਾ ਹੋਏਗਾ। ਦੀਵਾਰ ਦੇ ਪਿੱਛੇ ਕੰ ਨਹੀਂ ਇਹਦਾ ਮਤਲਬ ਹੈ ਤੂੰ ਜੋ ਬੋਲਦਾ ਕੰਧਾਂ ਨੂੰ ਵੀ ਪਤਾ ਲੱਗਦਾ ਹੈ। ਇਸ ਲਈ ਚੰਗਾ ਬੋਲ ਗਾਲੀ ਨਾ ਕੱਢ 네ਗੇਟਿਵ ਨਾ ਬੋਲ ਬੁਰਾ ਨਾ ਬੋਲ। ਨਹੀਂ ਤਾਂ ਕੰਧਾਂ ਦਾ ਬੁਰਾ ਸੁਣ ਸੁਣ ਕੇ ਹੁਣ ਖੂਹ ਦੇ ਵਿੱਚ ਬੁਰੀ ਆਵਾਜ਼ ਜਾਏਗੀ ਤਾਂ ਬੁਰੀ ਵਾਪਸ ਆਣੀ ਹੈ। ਐਦਾਂ ਹੁੰਦੀ ਹੈ ਕਿ ਨਹੀਂ? ਮਜ਼ਾ ਤਾਂ ਇੱਚੀ ਹੈ ਨਾ ਕਿ ਜਿੱਧਰ ਦੇਖੀਏ ਉਧਰ ਰੱਬ ਜਿਸ ਤਰਫ਼ ਦੇਖਾ ਮੁਕਾਮੇ ਹੂ ਨਜ਼ਰ ਆਇਆ ਮੁਝੇ जिस तरफ देखा जिधर भी मैं देखता है, ये ना, अब है। कोई अपने नजर आ गया तो हम है ही नहीं तो असं अपने बारे एक गल कही कि फकी अंद हूँ मैं अपना मिजाज सबसे जुदा रखता हूं फकीरी अंदाज हूं मैं अपना मिजाज सबसे जुदा रखता हूं लोग ढूंढते हैं मंदिर मस्जिद में मैं अपने दिल में खुदा रखता हूं जेनु ਲੋਕੇ ਮੰਦਰਾ ਮਸਜਿਦ ਲੱਭਦੇ ਨਾ ਇੱਥੇ ਇੱਥੇ ਦੇਖ ਲਓ ਆਕੇ ਉਹ ਤਾਂ ਇੱਥੇ ਐ। એટલે ਜਿਹਨੇ ਇੱਥੇ ਦੇਖ ਲਿਆ ਉਹਨੂੰ ਮੰਦਰਾ ਜਾਣ ਦੀ ਲੋੜ ਨਹੀਂ ਮસ્જિਦਾਂ ਜਾਣ ਦੀ ਲੋੜ ਨਹੀਂ। ਉਹ ਤਾਂ ਕਹਿੰਦੇ ਅੱਖਾਂ ਬੰਦ ਕੀਤੀਆਂ ਦਿਲ ਕੇ ਆਈ ਨੇ ਮੇਹ ਹੈ ਤਸਵੀਰੇ ਯਾਰ ਜਦ ਜ਼ਰਾ ਗਰਦਨ ਝੁਕਾਈ ਉਹ ਆਪਣੇ ਅੰਦਰ ਦੇਖੋ ਉਹ ਯਾਰ ਤਾਂ ਅੰਦਰ ਬੈਠਾ ਤੁਸੀਂ ਐਵੇਂ ਬਾਹਰ ਲੱਭ ਲੱਭ ਕੇ 도ੜਾ ਪਾਈਆਂ ਹੋਈਆਂ ਐ। ਰੱਬ ਤਾਂ ਤੇਰੇ ਅੰਦਰ ਵਸਦਾ ਨਾ ਜੰਗਲਾਂ ਵਿੱਚ ਟੋਲ ਐ ਵੀ ਜੰਗਲਾਂ ਹੀ ਪਿਆ ਇਸ ਲਈ ਸਮਝਾਉਣ ਨੂੰ ਬਹੁਤ ਕੁਝ ਹੈ ਪਰ ਹੁਣ ਸਮਝਦਾਰ ਨੂੰ ਇਸ਼ਾਰਾ ਹੀ ਕਾਫੀ ਹੁੰਦਾ ਹੈ ਸੋ ਮਾਲਿਕ ਤੁਹਾਡੇ ਅੰਦਰ ਹੈ ਕਿ ਤੁਸੀਂ ਵੀ ਆਪਣੇ ਮિજાਜ ਨੂੰ ਇਤਾਂ ਦਾ ਰੱਖੋ ਕਿ ਮੇਰਾ ਖੁਦਾ ਮੇਰਾ ਮਾਲਿਕ ਮੇਰਾ ਅੱਲਾ ਹਰ ਜਗ੍ਹਾ ਮੇਰੇ ਤਾਂ ਹੀ ਤਾਂ ਕਹਿੰਦੇ ਮੇਰਾ ਮਾਲਿਕ ਮੇਰੇ ਨਾਲ ਬਸ ਜਦ ਮੇਰਾ ਮਾਲਿਕ ਮੇਰੇ ਸਾਥ ਹੈ ਤਾਂ ਚਿੰਤਾ ਜਾਂ ਡਰਨੇ ਕੀ ਕਿਆ ਤਾਂ ਡਰਨੇ ਕੀ ਕਿਆ ਤਾਂ ਚਿੰਤਾ ਕੀ ਕਿਆ ਫੇ ਛੱਡੋ ਚਿੰਤਾ ਜੀ ਤੋਂ ਕਰਦੇ ਕਿ ਨਹੀਂ ਇੱਥੇ ਕਹਿ ਦਿੰਦੇ ਆ ਛੱਡ ਦਿਓ ਚਿੰਤਾ ਕਿਉਂਕਿ ਟੈਨਸ਼ਨਾਂ ਲੈ ਲੈ ਕੇ ਜ਼ਿੰਦਗੀ ਨਹੀਂ ਗੁਆਣੀ ਆਨੰਦ ਲੈਣਾ ਜ਼ਿੰਦਗੀ ਦਾ ਆਨੰਦ ਲੈਣਾ ਜ਼ਿੰਦਗੀ ਦਾ ਕਿਉਂਕਿ ਜ਼ਿੰਦਗੀ ਮਿਲੀ ਐ ਆਨੰਦ ਲੈਣ ਵਾਸਤੇ ਆਨੰਦ ਚੋਂ ਪੈਦਾ ਹੋਏ ਆ ਆਨੰਦ ਚ ਹੀ ਸਮਾਣਾ ਹੈ ਐ ਵੀ ਆਨੰਦ ਚੋਂ ਆ ਜਾਣਾ ਵੀ ਆਨੰਦ ਵਿੱਚ ਆ ਗੱਬੇ ਬਥਰੀ ਕਾਦੀ ਟੈਨਸ਼ਨ ਹੀ ਲੈ ਕੇ ਬੈਠੇ ਰਹਿੰਦੇ ਕਿਉਂ ਨਹੀਂ ਸੋਚਦੇ ਕਿ ਇੱਥੇ ਵੀ ਆਨੰਦ ਨੂੰ ਯਾਦ ਰੱਖੀਏ ਉਹਨੂੰ ਦਾਦੇ ਨੂੰ ਯਾਦ ਰੱਖੀਏ ਤਾਂ ਆਨੰਦ ਮੇ ਤਾਂ ਜ਼ਿੰਦਗੀ ਐ ਆਨੰਦ ਲੋ ਹਰ ਪਲ ਜ਼ਿੰਦਗੀ ਦਾ ਟੈਨਸ਼ਨਾਂ ਝੱਡੋ ਫਿਕਰਾ ਝੱਡੋ ਆਇਤੋ ਜੇ ਜੀਵਨ ਤੇ ਕੋਈ ਦੁੱਖ ਵੀ ਹੈ ਕੋਈ ਮੁਸ਼ਕਿਲ ਵੀ ਹੈ ਤਾਂ ਸੋਚਣਾ ਨਹੀਂ ਹੈ ਜਦਾਂ ਦੱਸਿਆ ਨਾ ਕਿ ਡਾਕਟਰ ਕਹੇ ਤੈਨੂੰ ਆਹ ਬਿਮਾਰੀ ਆ ਹਾਏ ਕਿਉਂ ਹੋ ਗਈ ਕਾਤੇ ਹੋ ਗਈ ਹੁਣ ਮਰ ਗਏ ਮਰ ਗਏ ਖੁਸ਼ੀ ਨਾ ਕਰੋ ਖੁਸ਼ੀ ਨਾ ਕਿ ਵਿਸ਼ਵਾਸ ਨਾ ਕਰੋ ਡਾਕਟਰ ਸਾਹਿਬ ਅੱਛਾ ਹੱਲ ਦੱਸੋ ਇਹਦਾ ਕੀ ਹੈ ਮੈਨੂੰ ਆਪਣੇ ਮਾਲਕ ਦੇ ਯਕੀਨ ਨਾਲ ਹੱਲ ਜ਼ਰੂਰ ਹੋਏਗਾ ਕਿ ਨਹੀਂ ਕੋਈ ਕਹੋ ਵੀ ਆਹ ਬੜੀ ਮੁਸ਼ਕਿਲ ਹੈ ਉਹ ਕਿਹੜੀ ਮੁਸ਼ਕਿਲ ਤੇਰੇ ਵਾਸਤੇ ਬੜੀ ਹੋਏਗੀ ਮੇਰੇ ਵਾਸਤੇ ਕੋਈ ਮੁਸ਼ਕਿਲ ਬੜੀ ਨਹੀਂ ਹੈ ਕਿਉਂਕਿ ਮੇਰਾ ਮਾਲਕ ਮੇਰੇ ਇਸ ਲਈ ਅੱਜ ਤੋਂ ਆਪਣੀਆਂ ਮੁਸ਼ਕਲਾਂ ਨੂੰ ਬੜਾ ਨਹੀਂ ਆਪਣੇ ਮਾਲਕ ਦੀ ਰਹਿਮਤ ਨੂੰ ਬੜਾ ਸਮਝਣਾ ਹੈ ਔਰ ਘਰ ਵਿੱਚ ਖੜ ਕੇ ਜ਼ਰੂਰੀ ਨਹੀਂ ਗੱਲ ਕਹਿ ਦਿਆ ਕਰੋ ਕਿ ਮੇਰੇ ਘਰ ਚ ਮਾਲਕ ਦੀ ਰਹਿਮ ਦੀ ਰਹਿਮਤ ਹੈ ਮੇਰੇ ਘਰ ਚ ਮਾਲਕ ਦੀਆਂ ਬਹੁਤ ਰਹਿਮਤਾਂ ਹੈ ਮੇਰੇ ਘਰ ਚ ਬਹੁਤ ਬਰਕਤਾਂ ਹੈ ਮੇਰਾ ਘਰ ਬਰਕਤਾਂ ਨਾਲ ਭਰਪੂਰ ਹੈ ਰਹਿਮਤਾਂ ਨਾਲ ਭਰਪੂਰ ਹੈ ਖੁਸ਼ੀਆਂ ਨਾਲ ਭਰਪੂਰ ਹੈ ਕਿਉਂਕਿ ਹਰ ਪਲ ਮੇਰਾ ਮਾਲਕ ਮੇਰੇ ਨਾਲ ਹੈ ਔਰ ਕੰਮਦਾਰ ਦੇ ਵਿੱਚ ਜਦੋਂ ਦੁਕਾਨ ਖੋਲ੍ਹਣੀ ਹੈ ਸ਼ੁਕਰ ਕਰਕੇ ਜਦੋਂ ਦੁਕਾਨ ਬੰਦ ਕਰਨੀ ਹੈ ਜਿੰਨਾ ਵੀ ਮਿਲੇ ਸ਼ੁਕਰ ਹੈ ਮੇਰੇ ਮਾਲਕ ਇਹ ਰਿਜ਼ਕ ਤੂੰ ਦਿੱਤਾ ਹੈ ਮੈਨੂੰ ਪੂਰਾ ਯਕੀਨ ਹੈ ਜੇ ਤੂੰ ਮੇਰੇ ਨਾਲ ਹੈ ਤੇ ਚ ਬਰਕਤ ਹੋਏਗੀ ਉੱਚੀ ਬਰਕਤ ਪੈਣੀ ਸ਼ੁਰੂ ਹੋ ਜਾਏਗੀ ਕਿਉਂਕਿ ਇਹ ਭਰਾਂ ਦਾ ਲੱਖਾਂ ਹੀ ਆ ਪਰ ਉੱਚ ਵੀ ਬਰਕਤ ਨਹੀਂ ਹੁੰਦੀ ਉਹ ਵੀ ਐਦਾਂ ਚਲਾ ਜਾਂਦਾ ਬੰਦੇ ਨੂੰ ਪਤਾ ਨਹੀਂ ਲੱਗਦਾ ਤਾਂ ਜੇ ਉਹਦੀ ਰਹਿਮਤ ਹੋਵੇ ਯਕੀਨ ਹੋਵੇ ਤਾਂ ਫਿਰ ਉਹ 10 ਰੁਪਏ 'ਚ ਵੀ ਇੰਨੀ ਬਰਕਤ ਪਾ ਸਕਦਾ ਕਿ ਬੰਦੇ ਨੂੰ ਲੱਖਾਂ ਵਰਗਾ ਲੱਗੇ ਇਸ ਲਈ ਉਹਦੀ ਰਹਿਮਤ ਉਹਦੀ ਬਰਕਤ ਬਹੁਤ ਬੜੀ ਚੀਜ਼ ਹੁੰਦੀ ਹੈ ਇਸ ਲਈ ਨੇਕੀ ਕਰੋ ਅਛਾਈ ਕਰੋ ਕਿਉਂਕਿ ਅچھے ਕਰਮਾਂ ਨਾਲ ਹੀ ਜੀਵਨ 'ਚ ਉਹਦੀਆਂ ਰਹਿਮਤਾਂ ਮਿਲਦੀਆਂ ਹਨ ਆਹੀਂ ਕੀ ਆ ਜਾਂਦਾ ਜਦੋਂ ਮੌਕਾ ਮਿਲੇ ਜਿੰਨਾ ਜਾਊਂਗਾ ਉਤਨਾ ਪਾਊਂਗਾ ਜਿੱਤਾ ਹੱਜ ਜਾਏਗਾ ਕੁਝ ਪਾਇਆ ਹੀ ਆ ਨਾ ਜਦੋਂ ਮੌਕਾ ਮਿਲੇ ਸਤਸੰਗ 'ਚ ਆਓ ਜਿੰਨਾ ਹੋ ਸਕੇ ਸੇਵਾ 'ਚ ਹਿੱਸਾ ਯੋ ਨੇਕੀ ਕਰਨ ਵਿੱਚ ਯੋਗਦਾਨ ਦਈਏ ਅਛਾਈ ਕਰਨ ਵਿੱਚ ਯੋਗਦਾਨ ਦਈਏ ਉਹਦੇ ਨਾਲ ਹੀ ਘਰ 'ਚ ਖੁਸ਼ੀਆਂ ਵਰਕਤਾਂ ਵੀ ਆਂਦੀਆਂ ਆ ਸੋ ਵਿਸ਼ਵਾਸ ਰੱਖੋ ਆਉਣ ਵਾਲਾ ਸਮਾਂ ਤੁਹਾਡੇ ਸਭ ਦੇ ਵਾਸਤੇ ਖੁਸ਼ੀਆਂ ਕਾਮਯਾਬੀ ਸਫਲਤਾ ਭਰਿਆ ਹੋਏਗਾ ਔਰ ਹੁਣ ਇਹਨਾਂ ਬਚਨਾਂ ਨਾਲ ਹੀ ਅਸੀਂ ਅੱਜ ਦੇ satsang ਦੀ ਸਮਾਪਤੀ ਕਰਾਂਗੇ ਔਰੰਗ ਵਿੱਚ ਇਹੀ ਉਸ ਮਾਲਕ ਦੇ ਚਰਨਾਂ ਚ ਅਰਦਾਸ ਬੇਨਤੀ ਕਰਾਂਗੇ ਕਿ ਮਾਲਕ ਤੁਹਾਨੂੰ ਸਭ ਨੂੰ ਨਾਮ ਨਾਲ ਜੁੜਨ ਦੀ ਤਾਕਤ ਦੇਣ ਨਾਮ ਜਪਣ ਦੀ ਤਾਕਤ ਦੇਣ ਸੇਵਾ ਸਿਮਰਨ ਕਰਨ ਦਾ ਦਾਨ ਪੁੰਨ ਕਰਨ ਦਾ ਨੇਕ ਮਾਰਗ ਤੇ ਚੱਲਣ ਦਾ ਮਾਲਕ ਬਲਵਕਸ਼ਣ ਔਰ ਜਿੰਨੇ ਵੀ ਜੀਵ ਉਸ ਮਾਲਕ ਦੇ ਦਰਬਾਰ ਚ ਪਹੁੰਚੇ ਆ ਮਾਲਕ ਤੁਹਾਡੀ ਸਭ ਦੀ ਹਾਜ਼ਰੀ ਆਪਣੇ ਚਰਨਾਂ ਚ ਕਬੂਲ ਕਰਨ ਔਰ ਜਿਹੜੇ ਜੀਵ ਮਾਲਕ ਦੇ ਨਾਮ ਦੀਆਂ ਨਿਆਜ਼ਾਂ ਲੈ ਕੇ ਆਏ ਹੈ ਜੇ ਕੋਈ ਆਪਣੀ ਤਕਲੀਫ ਦੁੱਖ ਦੀ ਨਿਆਜ਼ ਲੈ ਕੇ ਆਇਆ ਹੈ ਤਾਂ ਜਿਸ ਭਾਵਨਾ ਨਾਲ ਜੀਵ ਨਿਆਜ਼ ਲੈ ਕੇ ਆਇਆ ਹੈ ਮਾਲਕ ਉਹਦੀ ਉਹ ਭਾਵਨਾ ਨੂੰ ਪੂਰਾ ਕਰਨ ਉਹਦੀ ਕਾਮਨਾ ਨੂੰ ਪੂਰਾ ਕਰਨ ਉਹਦੀ ਨਿਆਜ਼ ਨੂੰ ਕਬੂਲ ਕਰਨ ਔਰ ਜਿਹ ਮਾਲਕ ਉਹਦੀ ਖੁਸ਼ੀ ਦੀਆਂ ਇਰਾਦਾਂ ਨੂੰ ਕਬੂਲ ਕਰਨ ਔਰ ਉਹਨਾਂ ਦੀ ਚੋਲੀਆਂ ਕਿੰਨੀਆਂ ਖੁਸ਼ੀਆਂ ਪਾਦਣ ਕਿ ਕਦੀ ਉਹਨਾਂ ਨੂੰ ਮੰਗਣ ਦੀ ਫਰਿਆਦਾ ਕਰਨ ਦੀ ਲੋੜ ਹੀ ਨਾ ਪਵੇ ਔਰ ਜਿਹੜੇ ਜੀਵ ਸੇਵਾ 'ਚ ਯੋਗਦਾਨ ਜਿਹਨਾਂ ਨੇ ਦਿੱਤਾ ਹੈ ਜਾਂ ਦੇ ਰਹੇ ਹੈ ਮਾਲਕ ਉਹਨਾਂ ਦੇ ਕਮਾਂਕਾਰਾਂ ਦੀ ਬਰਕਤਾਂ ਪਾਣ ਬਹੁਤਾ ਦੇਣ ਉਹਨਾਂ ਨੂੰ ਰਿਜ਼ਕ 'ਚ ਇੰਨੀ ਬਰਕਤ ਹੋਵੇ ਕਿ ਕਦੀ ਕੋਈ ਤੋਟ ਕੋਈ ਕਾੜ ਕਮੀ ਨਾ ਆਵੇ ਕਿਸੇ ਦੇ ਹੱਥ ਡੰਦੀ ਉਹਨਾਂ ਨੂੰ ਲੋੜ ਨਾ ਪਵੇ ਔਰ ਇੰਨੀ ਮਾਲਕ ਰਹਿਮਤ ਕਰਨ ਕਿ ਇੱਦਾਂ ਹੀ ਮਾਲਕ ਦੇ ਘਰ ਦੀ ਸੇਵਾ ਕਰਕੇ ਸੰਗਤ ਦੀ ਸੇਵਾ ਕਰਕੇ ਉਹ ਆਪਣੀ ਜ਼ਿੰਦਗੀ ਨੂੰ ਸਫਲ ਬਣਾਦੇ ਰਹਿਣ ਉਰਾਨ ਵਾਲਾ ਸਮਾਂ ਤੁਹਾਡੇ ਸਭ ਦੇ ਵਾਸਤੇ ਖੁਸ਼ੀਆਂ ਭਰਿਆ ਹੋਵੇ ਰਹਿਮਤਾਂ ਭਰਿਆ ਹੋਵੇ ਔਰ ਕਹਿਦੇ ਹੁਣ ਮੈਨੂੰ ਆਪਣੇ ਮਾਲਿਕ ਤੇ ਪੂਰਾ ਸ਼ੁਕਰ ਕਰ ਮੈਨੂੰ ਆਪਣੇ ਮਾਲਿਕ ਤੇ ਪੂਰਾ ਸ਼ੁਕਰ ਕਰ ਮੈਨੂੰ ਆਪਣੇ ਮਾਲਿਕ ਤੇ ਪੂਰਾ ਸ਼ੁਕਰ ਕਰ ਮੇਰੀਆਂ ਝੋਲੀਆਂ ਖੁਸ਼ੀਆਂ ਨਾਲ ਭਰੀਆਂ ਮੇਰੀਆਂ ਝੋਲੀਆਂ ਖੁਸ਼ੀਆਂ ਨਾਲ ਭਰੀਆਂ ਮੇਰੀਆਂ ਝੋਲੀਆਂ ਖੁਸ਼ੀਆਂ ਨਾਲ ਭਰੀਆਂ ਮੇਰੇ ਸਾਰੇ ਦੁੱਖ ਦੂਰ ਹੋ ਗਏ ਮੇਰੇ ਸਾਰੇ ਦੁੱਖ ਦੂਰ ਹੋ ਗਏ ਮੇਰੇ ਸਾਰੇ ਦੁੱਖ ਦੂਰ ਹੋ ਗਏ ਮੇਰਾ ਮਾਲਿਕ ਮੇਰੇ ਨਾਲ ਹੈ ਮੇਰਾ ਮਾਲਿਕ ਮੇਰੇ ਨਾਲ ਹੈ ਮੇਰਾ ਮਾਲਕ ਮੇਰੇ ਬਸ ਇਹ ਯਾਦ ਰੱਖਣਾ ਕਿ ਹਰ ਪਲ ਮਾਲਕ ਨਾਲ ਹੈ ਭਰੋਸਾ ਰੱਖੋ ਆਉਣ ਵਾਲਾ ਸਮਾਂ ਸਭ ਦੇ ਵਾਸਤੇ ਖੁਸ਼ੀਆਂ ਕਾਮਯਾਬੀ ਸਫਲਤਾ ਲੈ ਕੇ ਆਏਗਾ ਇਹੀ ਮਾਲਕ ਦੀ ਰਹਿਮਤ ਉਹ ਮਾਲਕ ਦਾ ਆਸ਼ੀਰਵਾਦ ਸਦਾ ਹੀ ਨਾਲ ਹੈ ਸੋ ਇਦਾਂ ਹੀ ਮਾਲਕ ਜਰ ਹੱਸ ਕੇ ਦਿਖਾਓ ਇਦਾਂ ਹੀ ਮਾਲਕ ਤੁਹਾਡੇ ਜੀਵਨ ਚ ਨਾ ਇਹ ਹਸੀ ਇਹ ਮੁਸਕਰਾਹਟ ਇਹ ਖੁਸ਼ੀ ਬਣਾਏ ਰੱਖਣ ਆਨਲਾ ਸਮਾ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਖੁਸ਼ੀਆਂ ਤੰਦਰੁਸਤੀ ਕਾਮਯਾਬੀ ਸੁਖ ਸਮਰiddhi ਭਰਿਆ ਹੋਵੇ ਇਹੀ ਸਾਡੀ ਸਮਾਲਿਕ ਦੇ ਚਾਨਾ ਚਰ ਅਰਦਾਸ ਬੇਨਤੀ ਹੈ ਔਰ ਹੁਣ ਅੰਤ ਵਿੱਚ ਤੁਹਾਡੇ ਸਭ ਦੇ ਦਰਵਾਜ਼ੇ ਦੇ ਸਮਾਲਿਕ ਵਿੱਚ ਪ੍ਰਣਾਮ ਕਰਦੇ ਹਾਂ ਸਾਡਾ ਪ੍ਰਣਾਮ ਸਵੀਕਾਰ ਕਰੋ ਜੈ ਮਾਲਿਕਨ